ਖੜੇ ਮੋੜ ਤੇ ਕਰਨ ਸਲਾਮਾ ਖੜੇ ਸਿਪਾਹੀ ਨੀ, ਚੱਕ ਤੇ ਰੋਗ ਪੁਰਾਣੇ ਗੱਡੀ ਜੱਟ ਨੇ ਪਾਈ ਨੀ।
ਆਪ ਨਹੀਂ, ਮੈਂ ਕਿਹਾ ਜੀ ਬਜ਼ੁਰਗ ਹੁੰਦਾ, ਆਪ ਰੰਗ ਰੁੰਗ ਲਾ ਕੇ ਰੱਖਦਾ ਪੂਰਾ ਹਜੇ ਵੀ।
ਹਜੇ ਤਾਂ ਜਵਾਕ ਆ ਕੱਲ੍ਹ ਦੇ।
ਜਵਾਨੀ ਆ ਗਈ ਬਾਈ ਕਿ ਨਹੀਂ ਆਈ?
ਉਹ ਜਵਾਨੀ ਤਾਂ ਸਦਾ ਹੀ ਰਹਿੰਦੀ ਆ।
ਠੀਕ ਹੈ, ਜਵਾਕ।
ਉਹ ਸਾਡੇ ਤਾਂ ਬਾਪੂ ਬੁੜਾ ਨਹੀਂ ਹੋਇਆ ਸੀ, ਅਸੀਂ ਤਾਂ ਕੀ ਹੋਣਾ।
ਜਵਾਨੀ ਵਾਲੀ ਕਾਹਦੀ ਆ, ਜਵਾਨੀ ਨਿਕਲ ਗਈ ਆ, ਬੁੜੇ ਹੋ ਗਏ।
ਕਹਿੰਦੇ ਸਰਪੰਚ ਹੀ ਮਿਲ ਗਈ, ਪਰ ਸਰਪੰਚ ਨਹੀਂ ਹਾਲੇ ਤੱਕ ਮਿਲੀ।
ਭਗਵੰਤ ਮਾਨ ਨੂੰ ਕਹਿ ਦੋ ਇਹਦੇ ਕੋਲ ਹੈਗੀ ਸਾਲੀ ਸੂਲੀ, ਇਹਨੂੰ ਰਿਸ਼ਤਾ ਕਰਾ ਦੇਵੇ।
ਕੋਸ਼ਿਸ਼ ਜਾਰੀ ਆ।
ਅਸੀਂ ਤਾਂ ਬਹੁਤ ਕੁੱਟ ਕੁੱਟ ਖਾਧੀ ਫਿਜ਼ੀਕਲ ਵਾਲੇ ਸਰ ਤੋਂ। ਤੁਸੀਂ ਕੁੱਟਦੇ ਫਿਰ ਜਵਾਕਾਂ ਨੂੰ?
ਇਹਦਾ ਜੀ ਲੈ ਗਏ ਜੀ ਉਹ ਚੱਕਾ ਖੋਲ ਕੇ ਪਿਛਲੇ ਟਾਇਰ। ਇਹੋ ਜਿਹੇ ਜਵਾਕ ਨੇ ਅੱਜ ਕੱਲ੍ਹ ਦੇ ਤਾਂ।
ਤਾਂ ਗੇਮ ਇੰਨੀ ਤਕੜੀ ਸੀ, ਉਹਦਾ ਆਸ਼ਕੀ ਲੈ ਗਈ।
ਅੱਛਾ, ਫਿਰ ਪਿਆਰ ਬਾਈ ਸਿਰੇ ਚੜਿਆ ਕਿ ਨਹੀਂ?
ਨਹੀਂ, ਪਿਆਰ ਪਿਊਰ ਤਾਂ ਸਿਰੇ ਚੜ੍ਹਦੇ ਨਹੀਂ ਹੁੰਦੇ। ਟੁੱਟੇ ਦਿਲ ਨਹੀਂ ਜੁੜਦੇ ਅੜੀਏ ਤੋੜੀ ਨਾ।
ਠੀਕ ਆ। ਮਾਤਾ, ਸਿੰਗਾਪੁਰ ਵਧੀਆ ਲੱਗਦਾ ਜਾਂ ਪਿੰਡ ਵਧੀਆ ਲੱਗਦਾ?
ਬਾਹਰਲਾ ਮੁਲਕ।
ਕਿਉਂ, ਪਿੰਡ ਕਿਉਂ ਨਹੀਂ?
ਪਿੰਡ 'ਚ ਹੈ ਹੀ ਨਹੀਂ, ਠੱਗੀਆਂ ਠੋਰੀਆਂ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਕਮ ਸਿੰਘ ਅਹਿਮਦਗੜ੍ਹੀਆ, ਤੁਸੀਂ ਦੇਖ ਰਹੇ ਹੋ PTC News, ਤੁਹਾਡਾ ਫੇਵਰਟ ਸ਼ੋਅ Sath ਲੈ ਕੇ ਹਾਜ਼ਰ ਹਾਂ। ਅੱਜ ਹੀ Sath ਪਿੰਡ ਰੰਗੂਵਾਲ ਵਿਖੇ। ਇਹ ਪਿੰਡ ludhiana ਜ਼ਿਲ੍ਹੇ ਦਾ ਪਿੰਡ ਆ। ਨੌਜਵਾਨ ਵੀਰ ਬੈਠੇ ਆ, ਬਜ਼ੁਰਗ ਬੈਠੇ ਆ, ਬੀਬੀ ਬੈਠੇ ਨੇ। ਆਓ ਉਹਨਾਂ ਗੱਲਾਂ ਬਾਤਾਂ ਕਰੀਏ ਤੇ ਲਾਈਏ ਰੌਣਕਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਈ ਕੀ ਨਾਮ ਹੈ ਜੀ?
ਜਗਤਾਰ ਸਿੰਘ ਹੈ ਜੀ।
ਹਾਂਜੀ?
ਜਗਤਾਰ ਸਿੰਘ।
ਠੀਕ ਆ ਬਾਈ, ਤੁਸੀਂ ਕੀ ਕਰਦੇ ਜੀ?
ਅਸੀਂ ਤਾਂ ਜੀ ਫਰੀ ਹਾਂ ਬਸ, ਆਹ ਖੇਤ ਖੇਤੀਬਾੜੀ ਦਾ ਕਰ ਲਈਦਾ ਮਾੜਾ ਮੋਟਾ।
ਤੇ ਪਹਿਲਾਂ ਕੀ ਕਰਦੇ ਸੀ?
ਪਹਿਲਾਂ ਮੰਡੀ ਅਹਿਮਦਗੜ੍ਹ ਸੀ ਦੁਕਾਨ 'ਤੇ।
ਕਾਹਦੀ ਜੀ?
ਕੱਪੜੇ ਦੀ।
ਠੀਕ ਹੈ ਜੀ।
ਹੁਣ ਵੀ ਹੈਗੀ, ਚਲੋ ਰੱਖੀ ਆ ਕੋਲ।
ਠੀਕ ਹੈ ਜੀ। ਹੋਰ ਬਾਈ ਕੋਈ ਦੱਸੋ ਪੁਰਾਣੀ ਯਾਦ ਸਾਨੂੰ ਨਾਲ ਸਾਂਝੀ ਕਰੋ ਕੋਈ। ਦੁਕਾਨ ਵਾਲੀ, ਕੱਪੜੇ ਵਾਲੀ ਦੁਕਾਨਾਂ ਦੇ ਉਹਦੇ- ਉਹਨਾਂ ਕੋਲ ਤਾਂ ਬੜੀ ਯਾਦਾਂ ਹੁੰਦੀਆਂ ਨੇ।
ਪੁਰਾਣੀ ਯਾਦ ਕਰਨ ਤੁਹਾਨੂੰ ਦੱਸਦਾ ਹਾਸੇ ਵਾਲੀ ਗੱਲ।
ਹਾਂਜੀ ਹਾਂਜੀ, ਦੱਸੋ ਜੀ।
ਅਸੀਂ ਜਦ ਛੋਟੇ ਛੋਟੇ ਕੱਪੜੇ ਲੈਣ ਆਉਂਦੇ ਸੀ ਦੁਕਾਨ 'ਤੇ, ਮੈਂ ਇਹ ਜ- ਸੋਚਦਾ ਸੀ, ਮੈਂ ਕਿਹਾ ਯਾਰ ਆਰਾਮ ਕਰਦੇ ਨੇ ਇਹ, ਬੜਾ ਮੌਜ ਹੈ, ਚਿੱਟੀਆਂ ਚਾਦਰਾਂ ਨੇ, ਫਲਾਨਾ ਤੇ।
ਹਾਂਜੀ ਹਾਂਜੀ। ਹਾਂਜੀ।
ਉਹ ਰੱਬ ਨੇ ਇਹੋ ਜਿਹਾ ਕੁਦਰਤੀ ਕਰਿਆ, ਕਹਿੰਦਾ ਤੂੰ ਵੀ ਇੱਥੇ ਆ ਜਾ।
ਅੱਛਾ ਜੀ।
ਉਹ ਪੁਰਾਣਾ ਹੀ ਕਿਉਂ ਆਉਂਦੇ ਸੀ ਬੱਚੇ ਨਾਲ, ਆਪਾਂ ਕੱਪੜੇ ਲੈਣ ਜਾਂਦੇ ਸੀ।
ਹਾਂਜੀ ਹਾਂਜੀ ਹਾਂਜੀ।
ਅਤੇ ਉਦੋਂ ਬਾਅਦ ਚਲੋ ਅੱਧੀ ਉਮਰ ਜਿਵੇਂ ਕਹਿੰਦਾ ਮੰਡੀ ਅਹਿਮਦਗੜ੍ਹ ਹੀ ਲੰਘ ਗਈ।
ਠੀਕ ਹੈ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਈ ਕੀ ਨਾਮ ਹੈ ਜੀ?
ਬਖਸ਼ੀਸ਼ ਸਿੰਘ।
ਠੀਕ ਆ ਬਾਈ, ਤੁਸੀਂ ਕੀ ਕਰਦੇ ਜੀ?
ਮੈਂ ਖੇਤੀ ਵਾਲਾ ਜੀ, ਖੇਤੀ ਵਾਲੇ ਡੰਗਰਾਂ ਵਾਲਿਆਂ ਜੀ।
ਹਾਂਜੀ? ਅੱਛਾ ਜੀ, ਠੀਕ ਹੈ, ਡੰਗਰ, ਚਲੋ ਇਹ ਵੀ ਕੰਮ ਮਾੜਾ ਨਹੀਂ।
ਸਬਜ਼ੀ ਦਾ ਵੀ ਕਰ ਲੈਂਦੇ ਹਾਂ।
ਠੀਕ ਹੈ ਬਾਈ ਜੀ। ਬਾਈ ਪਿੰਡ ਦੀ ਯਾਦ ਦੱਸੋ ਸਾਡੇ ਨਾਲ ਕੋਈ ਸਾਂਝੀ ਕਰੋ।
ਪਿੰਡ ਦੀ ਯਾਦ, ਅਸੀਂ ਪਿੰਡ ਬੰਨ੍ਹਣ ਵਾਲਿਆਂ ਚੋਂ, ਮੋੜੀ ਗੱਡ ਵਾਲਿਆਂ ਚੋਂ।
ਅੱਛਾ ਜੀ। ਠੀਕ ਹੈ ਜੀ।
ਮੈਂ ਛੇਵੀਂ ਪੀੜ੍ਹੀ ਚੋਂ ਹਾਂ।
ਠੀਕ ਹੈ ਜੀ।
ਮੇਰੇ ਬਾਪ ਦਾ ਨਾਂ ਸੀਗਾ ਸ਼ੇਰ ਸਿੰਘ, ਉਦੋਂ ਅੱਗੇ ਸੀ ਗੁੱਜਰ ਸਿੰਘ, ਉਦੋਂ ਅੱਗੇ ਭੋਲਾ ਸਿੰਘ, ਉਦੋਂ ਅੱਗੇ ਦਾਨਾ ਸਿੰਘ, ਉਦੋਂ ਪਹਿਲਾਂ ਰੰਗੂ ਸਿੰਘ।
ਠੀਕ ਹੈ ਜੀ। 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 ਠੀਕ ਹੈ ਜੀ।
ਇਹ ਵਜ਼ੀਰ ਪੱਤੀ ਦੇ ਨਾਲ ਮਿਲ ਕੇ ਬੁੜਿਆਂ ਨੇ ਪਿੰਡ ਬੰਨਿਆ।
ਠੀਕ ਹੈ ਜੀ। ਇਹ ਵੀ ਇੱਕ ਕਮਾਲ ਦੀ ਗੱਲ ਆ, ਅੱਜ ਕੱਲ੍ਹ ਦੇ ਜਵਾਕਾਂ ਨੂੰ ਆਪਣੇ ਦਾਦਿਆਂ ਦੇ ਨਾਮ ਨਹੀਂ ਯਾਦ, ਤੁਸੀਂ ਪੂਰੀ ਛੇ ਪੀੜ੍ਹੀ।
ਨਹੀਂ, ਸਾਡੇ ਪੰਜ ਤੱਕ ਤਾਂ ਸਾਡੇ ਜਾ ਸੀ, ਛੇਵਾਂ ਬੁੜਾ ਜਾ ਸੀ, ਦਾਨਾ ਸਿੰਘ ਉਹ ਦਿਮਾਗ ਚੋਂ ਕਈ ਵਾਰੀ ਨਿਕਲ ਜਾਂਦਾ ਸੀ।
ਅੱਛਾ ਜੀ।
ਹੁਣ ਆਹ ਜਿੱਦਾਂ ਦਾ ਲਿਖਿਆ ਉਦੋਂ ਦੇ ਮੂੰਹ ਜ਼ਬਾਨੀ ਰੱਟੇ ਨੇ। ਜਿਹੜੇ ਪਿੰਡ ਦੇ ਵਿੱਚ ਗੋਤ ਲਿਆਂਦੇ ਸੀਗੇ, ਖੰਗੂੜਾ ਗੋਤ ਸੀਗਾ ਸਾਡਾ ਸਾਰਿਆਂ ਦਾ, ਇੱਕ ਵਜ਼ੀਰਪਤੀ, ਇੱਕ ਰੰਗੂ, ਉਹ ਲਿਖਿਆ ਵੀ ਹੈ ਬੋਰਡ 'ਤੇ।
ਜੀ ਜੀ। ਠੀਕ ਹੈ ਜੀ।
ਜਿਹੜੇ ਦਿਓਲ ਨੇ ਉਹ ਸਾਡੇ ਵੱਡੇ ਦਾਦੇ ਦੇ ਰੰਗੂ ਦੇ ਸਹੁਰੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੇ ਗਰਿਆ ਹੈਗੇ ਦਿਓਲ ਸਹੁਰੇ ਨੇ, ਖਹਿਰੇ ਉਹਨਾਂ ਦੀ ਭੂਆ ਦੇ ਪੁੱਤ ਨੇ।
ਠੀਕ ਹੈ ਜੀ।
ਇਹ ਰਿਸ਼ਤੇਦਾਰੀਆਂ ਸਾਰੀਆਂ ਇਕੱਠੀਆਂ ਕਰੀਆਂ ਨੇ। ਉਦੋਂ ਅੱਗੇ ਜਿਹੜੇ ਗਰੇ ਵਾਲੇ ਨੇ ਉਹ ਵੀ ਰਿਸ਼ਤੇਦਾਰੀ ਚੋਂ ਲਿਆਂਦੇ ਨੇ।
ਠੀਕ ਹੈ ਜੀ।
ਕੋਈ ਵੀ ਆ, ਸਾਰੇ ਰਿਸ਼ਤੇਦਾਰ ਇਕੱਠੇ ਕਰਕੇ ਲਿਆਂਦੇ ਨੇ, ਆਪਸੀ ਭਾਈਵਾਨ ਦੀ ਸਾਂਝ ਕਰਕੇ,
ਠੀਕ।
ਪਿੰਡ ਦਾ ਪਿਆਰ ਵਧਾਉਣ ਖਾਤਰ। ਆਹ ਪਹਿਲਾ ਦਰਵਾਜ਼ਾ, ਪਹਿਲਾ ਘਰ ਆ ਸਾਡੇ ਕੋਲ ਹੀ ਆ, ਜਿੱਥੋਂ ਮੈਂ ਹੁਣ ਨਿਕਲ ਕੇ ਤੁਹਾਡੇ ਮਗਰ ਹੀ ਆਇਆ।
ਹਾਂਜੀ ਹਾਂਜੀ ਹਾਂਜੀ।
ਇਹ ਚੌਂ ਰਾਹਾਂ ਦੇ ਉੱਤੇ ਸਾਡੇ ਦਰ ਲੱਗਦਾ ਸੀ।
ਜਦੋਂ ਫਿਰ ਤੁਸੀਂ ਖੇਤੀ ਕਰਦੇ ਹੁੰਦੇ ਸੀ, ਜਦੋਂ ਵਾਹੁੰਦੇ ਵੂਹੁੰਦੇ ਹੁੰਦੇ ਸੀ, ਉਦੋਂ ਫਿਰ ਗਾਣੇ ਗੁਣੇ ਸੁਣਦੇ ਹੁੰਦੇ ਸੀਗੇ?
ਗਾਣੇ ਤਾਂ ਉਦੋਂ ਸਪੀਕਰ ਇੱਕ ਚੱਲਿਆ ਸੀ ਰੇਡੀਓ ਇਕੱਲਾ ਹੀ, ਬਸ ਉਹ ਬੀ ਬੀ ਸੀ ਲੰਡਨ ਤੋਂ ਕਹਿੰਦੇ ਹੁੰਦੇ ਆਉਂਦਾ ਹੁੰਦਾ ਬਸ, ਹੋਰ ਤਾਂ ਕੋਈ ਨਹੀਂ ਸੀ। ਉਹ ਵੀ ਹੱਥ ਨੇ ਆ ਕੇ ਇੱਥੇ ਕਿਤੇ ਬੰਨ ਝੱਟ ਬਹਿ ਜਾਣਾ।
ਅੱਛਾ ਜੀ। ਕਿਵੇਂ?
ਨਹੀਂ ਉਹ ਤਾਂ ਕੋਈ ਸਹੀ ਨਹੀਂ। ਲਾਈਟ ਵੀ ਮਗਰੋਂ ਆਈ ਆ ਤਾਂ ਅਸੀਂ ਪੂਰੇ ਜਵਾਨ ਸੀ ਜਦ ਲਾਈਟ ਆਈ ਆ।
ਅੱਛਾ ਜੀ।
ਸਾਡੇ ਤਾਂ ਲਾਈਟ ਮੈਨੂੰ ਮਜ਼ਾ ਆਈ ਆ ਚੁਹੱਤਰ ਪਝੱਤਰ 'ਚ ਹੀ।
ਹਾਂਜੀ ਹਾਂਜੀ।
ਹਾਂ ਹਾਂ, ਤਾਂ ਬਾਹਾ ਕੰਮ ਕਰਦੇ ਸਾਰੇ ਉਧਰ ਉਧਰ ਹੀ ਬੀੜੀਆਂ ਨਾਲ ਜਾਂ ਹਾਣੀਆਂ ਨਾਲ, ਬਸ ਕੋਈ ਉਹਦਾ ਕਰਾਤਾ, ਆਪ ਕਰ ਲਿਆ, ਬਸ ਇਹੋ ਜਿਹੇ ਹੁੰਦੇ, ਘਲਾੜੀਆਂ ਚਲਾਉਣੀਆਂ ਬਸ ਇਹ ਜੀ। ਹਾਂਜੀ ਹਾਂਜੀ, ਜਾਣੀ ਉਹਦਾ ਪਿਆਰ ਬਾਹਲਾ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਾਈ ਉਹ ਪਹਿਲੀ ਵਾਰ ਤੁਹਾਨੂੰ ਯਾਦ ਆ ਪਿੰਡ 'ਚ ਕਿਹਦੇ ਘਰੇ ਟੀ ਵੀ ਆਇਆ ਸੀ?
ਹਾਂਜੀ, ਉਹ ਸਾਡੇ ਗੁਆਂਢੀ ਲੰਬੜਦਾਰ ਚਰਨ ਸਿੰਘ ਸੀ, ਉਹਦੇ ਸਹੁਰਿਆਂ ਨੇ ਦਿੱਤਾ ਜੀ।
ਫਿਰ ਜਦੋਂ ਟੀ ਅੱਛਾ ਜੀ।
ਹਾਂ, ਉਦੋਂ ਸਾਰੇ ਦੇਖਦੇ ਜਾ ਕੇ, ਉਹ ਮੈਂ ਵਿਛਾ ਦੇਣਾ ਜਿਵੇਂ ਹੁਣ ਬੈਠੇ ਆਈਂ ਦੇਖਦੇ ਹੀ ਜਾ ਕੇ।
ਜਦੋਂ ਫਿਰ ਟੀ ਵੀ ਆਇਆ ਸੀ ਉਦੋਂ ਫਿਲਮ ਫੁਲਮ? ਅੱਛਾ ਜੀ।
ਅਸੀਂ ਤਾਂ ਖਾਸੇ ਸੀ ਚੱਲ ਉਦੋਂ ਸਾਰਿਆਂ ਨੇ ਜਾ ਕੇ ਬਹਿ ਕੇ ਦੇਖਣਾ ਵੀ ਇਹ ਕਿਵੇਂ ਆਈ ਜਾਂਦੀ ਆ ਫੋਟੋ, ਬੰਦੇ ਵਿੱਚ ਆ ਜਾਂਦੇ ਨੇ ਇਹਦੇ।
ਹਾਂਜੀ।
ਆ ਰਾਮਲੀਲਾ ਦੇਖਣ ਮੰਡੀ ਜਾਣਾ, ਅੱਠ ਦਿਨ ਹੀ ਜਾਣਾ ਸਾਰਿਆਂ ਨੇ ਇੱਥੋਂ ਇਕੱਠੇ ਹੋ ਕੇ ਮੁੰਡਿਆਂ ਨੇ।
ਅੱਛਾ ਜੀ। ਬਿਲਕੁਲ ਜੀ।
ਹਾਂਜੀ ਹਾਂਜੀ, ਤੇ ਸਾਡਾ ਇਹ ਅੱਡੋ ਅੱਡੀ ਸੁਭਾਅ ਹੁੰਦਾ ਸਾਡਾ, ਥੋੜ੍ਹਾ ਜਿਹਾ ਮੇਰਾ ਸੁਭਾਅ ਸੀ ਮੁੰਡਿਆਂ 'ਚ ਜਾਣੀ ਜ਼ਿਆਦੇ ਮਿਲ ਵਰਤ ਕੇ ਕੰਮ ਵੀ ਕਰਨਾ ਅਤੇ ਬਾਕੀ ਐਂ ਜਾਣ ਜੂਣ ਦਾ।
ਯਾਰੀ ਦੋਸਤੀ ਵਾਲਾ ਕੰਮ।
ਹਾਂਜੀ ਹਾਂਜੀ, ਕਿਹੜਾ ਨਕਲੀਏ ਆ ਗਏ ਇੱਥੇ, ਸਾਰਾ ਹੀ ਸਿਆਲ ਰੋਜ਼ ਰਾਤ ਨੂੰ ਤੁਰੇ ਰਹਿਣਾ ਨਕਲੀਆਂ।
ਅੱਜ ਕੱਲ੍ਹ ਦੀ ਯਾਰੀ ਹੈ ਜਿਹੜੀ ਉਹ ਬੜੀ ਥੋੜ੍ਹੇ ਟਾਈਮ ਦੀ ਰਹਿ ਗਈ ਹੈ ਨਾ।
ਇਹ ਤਾਂ ਥੋੜ੍ਹੀ ਜੀ, ਉਹ ਤਾਂ ਉਹ ਜਾਰੀ ਆ ਜਾਰੀ ਤਾਂ ਅਸਲੀ ਉਹ ਜਿਹੜੀ ਜਾਰੀ ਸੀਗੀ, ਉਹ ਤਾਂ ਦੂਜੇ ਦੂਜੇ ਦੇ ਮਰਨ ਮਰਨ 'ਤੇ ਹੋ ਜਾਂਦਾ ਜੇ ਆਪਦੇ ਬੰਦੇ ਨੂੰ ਕੋਈ ਕਹਿੰਦਾ ਸੀ।
ਜਿਹੜੀ ਤੁਹਾਡੇ ਵੇਲੇ ਯਾਰੀ ਹੁੰਦੀ ਉਹ ਕਿਵੇਂ ਤਾਂ ਉਹ ਯਾਰੀ ਦਾ ਯਾਰੀ ਦਾ ਅਸਲੀ ਮਤਲਬ ਦੱਸੋ ਸਾਨੂੰ। ਬਿਲਕੁਲ ਜੀ।
ਹੁਣ ਤਾਂ ਪਿੱਛਾ ਤਕਾਉਂਦੇ ਨੇ, ਹੁਣ ਤਾਂ ਹੁਣ ਜਾਰੀਆਂ ਜੂਰੀਆਂ ਕਾਹਦੀਆਂ ਨੇ, ਤਾਂ ਸਵੇਰੇ ਜਾਰੀ ਆ ਇੱਥੇ ਹੱਥ ਨੂੰ ਪਤਾ ਨਹੀਂ ਆਪੋ ਵਿੱਚ ਹੀ ਕਿਸਮ ਕੇਸੀ ਹੋਏ ਹੁਣ।
ਸਾਡੇ ਸਰਪੰਚ ਸਾਹਿਬ ਨੇ ਯਾਰ ਨੰਬਰ ਨਾ ਭੰਨ।
ਨਹੀਂ, ਸਰਪੰਚ ਸਾਹਿਬ ਵੱਲ ਆਪਾਂ ਪੂਰੀ ਗੱਲਾਂ ਸੁਣਾਂਗੇ, ਤੁਸੀਂ ਵੀ ਸੁਣਾਓ ਮਾੜੀ ਮੋਟੀ ਕੋਈ ਗੱਲਬਾਤ।
ਹੂੰ ਹੂੰ ਮੇਰੇ ਕੋਲ ਤਾਂ ਕੋਈ ਨਹੀਂ, ਮੈਂ ਤਾਂ ਦੁਕਾਨਦਾਰ ਬੰਦਾ ਯਾਰ, ਦੁਕਾਨਦਾਰ ਬੰਦਾ ਮੈਂ ਤਾਂ।
ਹਾਂਜੀ, ਉਹਨਾਂ ਦੁਕਾਨਦਾਰ ਕੋਲ ਤਾਂ ਵੱਧ ਗੱਲਾਂ ਆਉਂਦੀਆਂ ਨੇ ਜੀ।
ਹੈ ਜੀ।
ਦੁਕਾਨਦਾਰ ਕੋਲ ਤਾਂ ਵੱਧ ਗੱਲਾਂ ਆਉਂਦੀਆਂ ਨੇ, ਹੈ ਕਿ ਨਹੀਂ ਸਰਪੰਚ ਸਾਹਿਬ? ਸਰਪੰਚ ਸਾਹਿਬ ਕੋਲ ਤਾਂ ਪਿੰਡ ਦੇ ਮੁਸ਼ਕਲ ਆਉਂਦੀ ਹੁੰਦੀਆਂ ਨੇ ਜਾਂ ਪਿੰਡ ਦੇ ਬੰਦੇ ਲੋਕ ਆਉਂਦੇ ਨੇ, ਦੁਕਾਨਦਾਰ ਕੋਲ ਤਾਂ ਬਹੁਤ ਬੰਦੇ ਆਉਂਦੇ ਨੇ। ਅਲੱਗ।
ਨਾ ਪੁਰਾਣਾ ਇਤਿਹਾਸ ਤਾਂ ਕੋਈ ਨਹੀਂ ਹੈਗਾ ਜੀ ਆਪਣੇ ਕੋਲ ਤਾਂ, ਜਿਹੜਾ ਤੁਸੀਂ ਪੁੱਛਣਾ ਚਾਹੁੰਦੇ ਹੋ।
ਦੁਕਾਨ ਕਾਹਦੀ ਬਈ ਆਪਣੀ?
ਟੇਲਰ ਮਾਸਟਰ ਦੀ।
ਅੱਛਾ, ਕਿਹੜੀ ਜਗ੍ਹਾ?
ਪਹਿਲਾਂ ਤਾਂ ਅਹਿਮਦਗੜ੍ਹ ਸੀਗਾ, ਹੁਣ ਇੱਥੇ ਪਿੰਡੀ ਆ ਕੇ ਕਰਨ ਲੱਗ ਗਏ।
ਠੀਕ ਹੈ ਬਈ, ਫਿਰ ਕੱਪੜੇ ਕੁੱਪੜੇ ਟਾਈਮ ਸਿਰ ਦੇ ਦਿੰਦੇ ਹੋ?
ਹਾਂ, ਮੈਂ ਕਹਿੰਦਾ ਪਹਿਲਾਂ ਜੀ ਹਾਕਾਂ ਮਾਰ ਕੇ ਸੱਦੀ ਦੇ ਆ ਲੋਕਾਂ ਨੂੰ ਅੱਜ ਕੱਲ੍ਹ ਵੀ ਆ ਜਾਓ ਲੈ ਜਾਓ।
ਪਹਿਲਾਂ ਤਾਂ ਪਏ ਰਹਿੰਦੇ ਹੁੰਦੇ ਸੀ ਨਾ।
ਪਹਿਲਾਂ ਤਾਂ ਹੁਣ ਜਿੱਕਣਾ ਬਾਈ ਨੂੰ ਤੁਸੀਂ ਪੁੱਛਦੇ ਮੇਲੇ ਦੀ, ਮਹੀਨਾ ਮਹੀਨਾ ਪਹਿਲਾਂ ਮੇਲੇ ਵਾਸਤੇ ਕੱਪੜਾ ਸਵਾਉਂਦੇ ਸੀ, ਤਿਆਰੀਆਂ ਕਰਦੇ ਜਿਹੜੀਆਂ ਤੁਸੀਂ ਪੁੱਛਦੇ ਸੀ।
ਜੀ ਜੀ ਜੀ।
ਹੁਣ ਤਾਂ ਜੀ ਬਸ ਦੂਜੇ ਲੋਟ ਹੀ ਆ ਕੰਮ।
ਫਿਰ ਬਈ ਜਿਵੇਂ ਕਈ ਵਾਰ ਵਿਆਹ ਵਿਊ ਹੁੰਦਾ ਨਾ, ਮਤਲਬ ਜਿਵੇਂ ਕਈ ਵਾਰ ਪਹਿਲਾਂ ਦਰਜੀ ਇੱਕ ਹੀ ਹੁੰਦਾ, ਟੇਲਰ ਇੱਕ ਦੋ ਹੀ ਹੁੰਦੇ ਸੀ, ਟਾਵੇਂ ਟਾਵੇਂ ਟੇਲਰ ਹੁੰਦੇ ਸੀਗੇ, ਉਹ ਵਿਆਹ ਜ਼ਿਆਦਾ ਹੋ ਜਾਂਦੇ ਸੀ, ਕੱਪੜੇ ਜ਼ਿਆਦਾ ਹੋ ਜਾਂਦੇ ਸੀ, ਉਦੋਂ ਫਿਰ ਰਹਿ ਰੂ ਜਾਂਦੇ ਸੀ।
ਮੈਂ ਤੈਨੂੰ ਗੱਲ ਦੱਸਦਾ, ਆਹ ਜਿਹੜੀ ਗੱਲ ਕਰਦੇ ਹੋ ਤੁਸੀਂ ਪਹਿਲਾਂ ਵਾਲੀ, ਮੇਰੇ ਮੈਂ ਆਪਣੇ ਵਿਆਹ ਦੀ ਗੱਲ ਸੁਣਾਉਂਦਾ।
ਹਾਂਜੀ ਹਾਂਜੀ।
ਸਾਡੇ ਕੋਲੇ ਚਾਰ ਵਿਆਹਾਂ ਦੀ ਸਾਈ ਸੀ,
ਠੀਕ ਹੈ ਜੀ।
ਚੌਥਾ ਮੇਰਾ ਹੀ, ਤਿੰਨ ਹੋਰ ਸੀ।
ਠੀਕ ਹੈ ਜੀ।
ਤਿੰਨਾਂ ਚਾਰਾਂ ਵਿਆਹਾਂ ਦਾ ਕੰਮ ਕਰਕੇ ਮੈਂ ਆਪਦੇ ਕੱਪੜੇ ਜਾ ਕੇ ਬਰਾਤ ਦੇ ਵਿੱਚ ਤਿਆਰ ਕਰੇ ਸੀ।
ਅੱਛਾ,
ਇੰਨਾ ਜ਼ੋਰ ਹੁੰਦਾ ਸੀ। ਹੁਣ ਸਮਝ ਗਏ ਜੇ ਤੁਸੀਂ ਆ ਗੱਲ ਦੁਕਾਨਦਾਰ ਦੀ ਪੁੱਛਦੇ।
ਇਹ ਇਹ ਤਾਂ ਸਮਝ ਗਏ। ਚਲੋ ਫਿਰ ਆਪਣੇ ਆਪਣੇ ਦਾ ਫਿਰ ਇਹ ਤਿਆਰੀ ਹੋ ਗਈ ਸੀ ਨਾ, ਬਸ ਤਿਆਰੀ ਹੋ ਗਈ ਸੀ ਵਿਆਹ ਦੀ।
ਹਾਂ ਹਾਂ ਹਾਂ, ਉਹ ਕਾਰੋਬਾਰ ਸੀ ਸਾਡੇ ਕੋਲ ਪਹਿਲਾਂ ਵਾਲੇ, ਕੱਲਾ ਕੱਲਾ ਦਰਜੀ ਜਿਹੜੀ ਤੁਸੀਂ ਗੱਲ ਕਰਦੇ ਹੋ, ਕੱਲਾ ਕੱਲੇ ਟਰੈਕਟਰ ਦੀ ਉਹ ਗੱਲ।
ਚਲੋ ਇਹ ਵੀ ਠੀਕ ਹੈ। ਹਾਂਜੀ ਹਾਂਜੀ, ਠੀਕ ਹੈ ਬਾਈ।
ਬਸ ਠੀਕ ਹੈ ਜੀ, ਤੁਸੀਂ ਸੁਣਾਓ ਜੀ।
ਕੀ ਨਾਮ ਹੈ ਬਾਈ?
ਜਗਦੀਪ ਭਾਈ, ਦੀਪਾ ਸਰਪੰਚ।
ਦੀਪਾ ਸਰਪੰਚ। ਉਹ ਇੱਕ ਤਾਂ ਪਿੰਡ ਵਾਲਿਆਂ ਦੀ ਤੁਸੀਂ ਗੱਲ ਸਮੱਸਿਆ ਦਾ ਹੱਲ ਕਰ ਦਿਓ।
ਮੈਂ ਬੇਫਿਕਰ ਹੋਈ, ਹੱਲ ਕਰਨ ਦੇ ਹੀ ਹੈ ਨਾ ਇਹ।
ਠੀਕ ਹੈ ਬਾਈ। ਠੀਕ ਹੈ ਬਾਈ, ਹੋਰ ਦੱਸੋ, ਹੋਰ ਕੀ ਕਰਦੇ ਤੁਸੀਂ ਸਰਪੰਚੀ ਤੋਂ ਇਲਾਵਾ?
ਖੇਤੀ ਵੀ ਕਰਦੇ ਆ,
ਠੀਕ ਹੈ ਬਾਈ। ਬਾਈ ਜਦੋਂ ਮੈਂ ਆਇਆ ਸੀ ਨਾ ਉਰੇ, ਇੱਕ ਮੇਰੇ ਵੀਰ ਨੇ ਤੰਜ ਮਾਰਿਆ ਸੀ ਤੁਹਾਡੇ ਤੇ, ਕਹਿੰਦੇ ਸਰਪੰਚ ਹੀ ਮਿਲ ਗਈ ਪਰ ਸਰਪੰਚ ਨਹੀਂ ਹਾਲੇ ਤੱਕ ਮਿਲੇ। ਕੀ ਇਹ ਸੱਚ ਆ?
ਉਹ ਵੀ ਲੈ ਉਹ ਗਾਂਹਲੀ ਟਰਮ 'ਚ ਲੈ ਜਾਵਾਂਗੇ,
ਜਾਓ ਗਾਹਾਂ ਦੀ ਟਰਮ।
ਸਰਪੰਚੀ ਨੂੰ ਸੱਤਵਾਂ ਅੱਠਵਾਂ ਸਾਲ ਚੱਲ ਪਿਆ ਵੀਰੇ, ਹਜੇ ਤੱਕ ਸਰਪੰਚਣੀ ਨਹੀਂ ਮਿਲੀ ਹੈਗੀ।
ਅੱਛਾ ਅੱਛਾ,
ਪਿਛਲੇ ਪੰਜ ਸਾਲ ਵੀ ਇਹਨਾਂ ਤੋਂ ਕੋਈ ਟਰਮ ਸੀਗੀ।
ਠੀਕ ਹੈ। ਹਾਂਜੀ, ਕਿਵੇਂ ਜੀ ਕਿਵੇਂ
ਮੈਂ ਕਿਹਾ ਭਗਵੰਤ ਮਾਨ ਨੂੰ ਕਹਿ ਦੋ ਇਹਦੇ ਕੋਲ ਹੈਗੀ ਸਾਲੀ ਸੂਲੀ, ਇਹਨੂੰ ਰਿਸ਼ਤਾ ਕਰਾ ਦੇਵੇ।
ਕਹਿੰਦੇ ਕਹਿੰਦੇ ਭਗਵੰਤ ਮਾਨ ਪੀਟੀਸੀ ਨੂੰ ਦੇਖਦਾ ਹੀ ਬਹੁਤ ਆ।
ਭਗਵੰਤ ਮਾਨ ਵਾਲੀ ਇਹਨੂੰ ਪ- ਸੀਟ ਲੈਣੀ ਪਊਗੀ। ਅਸੀਂ ਉਹ ਉਹਦੇ ਨਾਲ ਚੱਲਦਾ ਨਹੀਂ, ਅਸੀਂ ਪਰਖਣਾ ਵਾ ਉਦੋਂ ਤਾਂ ਇਹਨੂੰ ਸਰਪੰਚੀ ਉਹ ਨਹੀਂ ਮਿਲਣੀ।
ਮਤਲਬ ਫਿਰ ਪਾਰਟੀ ਪੂਟੀ ਬਦਲ ਕੇ ਦੇਖ ਲਓ।
ਪਾਰਟੀ ਦੇ ਦੇ ਬਦਲ ਕੇ ਫਿਰ ਆਪ ਜੀ ਜਾਣਾ ਪਊ ਫਿਰ।
ਹੈ ਜੀ,
ਇਹ ਗੱਲ ਕਰ ਹੋਗੀ ਭਗਵੰਤ ਮਾਨ ਨਾਲ ਵੀ ਅਸੀਂ ਤੇ ਇਹ ਪਾਰਟੀ ਚ ਆਉਂਦੇ ਸਾਡੇ ਸਰਪੰਚ ਸਾਹਿਬ ਵੀ ਇਹਨਾਂ ਦੀ ਲੱਭੋ ਤੁਸੀਂ ਹੱਲ ਕਰੋ ਕੋਈ, ਜਿਵੇਂ ਤੁਸੀਂ ਆਪਦੇ ਹੱਲ ਕਰੇ ਨੇ ਬਾਕੀਆਂ ਦੇ ਕਰੇ ਨੇ ਹੱਲ, ਵੀ ਇਹਨਾਂ ਸਾਡੇ ਸਰਪੰਚ ਦਾ ਵੀ ਹੱਲ ਕਰੋ।
ਠੀਕ ਆ ਬਾਈ। ਫਿਰ ਕਹੋ ਮਾੜਾ ਮੋਟਾ, ਤੁਸੀਂ ਦੇਖ ਰਹੇ ਹੋ ਜਾਂ ਅਹ, ਕੋਈ ਹੈ ਨਿਗਾਹ 'ਚ?
ਕੋਸ਼ਿਸ਼ ਜਾਰੀ ਆ, ਕੋਸ਼ਿਸ਼ ਜਾਰੀ ਆ।
ਹੈ ਜੀ, ਨਹੀਂ ਨਹੀਂ
ਪਿੰਡ ਵਾਲੇ ਨਹੀਂ ਲੈ ਕੇ ਆਉਣੀ, ਇਹ ਕਹਿੰਦੇ ਪੱਕੀ ਨਹੀਂ ਲਿਆਉਣੀ,
ਹੈ ਜੀ,
ਕੋਸ਼ਿਸ਼ ਵੀਰੇ ਕੋਸ਼ਿਸ਼ ਇੰਨੀ ਜਾਰੀ ਆ, ਦੇਖ ਲਾ ਵਾਲ ਚਿੱਟੇ ਹੋਣ ਲੱਗ ਗਏ, ਬਹੁਤ ਟਾਈਮ ਦੀ ਕੋਸ਼ਿਸ਼ ਜਾਰੀ ਆ।
ਬਾਹਰੋਂ ਬਾਹਰ ਚੱਲੀ ਜਾਵੇ।
ਕਦੇ ਪੂਰੀ ਤਰ੍ਹਾਂ ਚਿੱਟੇ ਹੋਣ ਦੇ ਨਾਤੇ ਨਾ ਹੋ ਗਏ ਹੋ।
ਇਹ ਰਾਹੁਲ ਗਾਂਧੀ ਵਾਲੀ ਕੈਟਾਗਰੀ ਚੋਂ ਨੇ, ਕਹਿੰਦੇ ਸਿਆਸਤ ਵੀ ਕਰਨੀ ਆ, ਵਿਆਹ ਵੀ ਨਹੀਂ ਕਰਾਉਣਾ, ਉਹ ਗੱਲ ਆ।
ਅੱਛਾ ਠੀਕ ਹੈ।
ਤੇ ਰਾਹੁਲ ਗਾਂਧੀ
ਕਾਂਗਰਸ ਪਾਰਟੀ ਤੋਂ ਤਾਂ ਨਹੀਂ ਹੈਗੇ ਤੁਸੀਂ?
ਹਾਂਜੀ, ਕਾਂਗਰਸ ਤੋਂ ਪੱਕੇ ਕਾਂਗਰਸੀ ਹਾਂ,
ਫਿਰ ਤਾਂ ਰਾਹੁਲ ਗਾਂਧੀ ਹੋਏ, ਫਿਰ ਤਾਂ ਹੈ ਬਾਈ।
ਉਹਦੀ ਥਿਊਰੀ ਤੇ ਹੀ ਚੱਲਦੇ ਆ।
ਠੀਕ ਆ ਬਾਈ, ਵੈਸੇ ਉਮਰ ਕਿੰਨੀ ਕੁ ਹੋ ਗਈ?
ਉਮਰ ਹੈਗੇ ਚਾਲੀ ਸਾਲ।
ਚਾਲੀ। ਫਿਰ ਤਾਂ ਦਸ ਸਾਲ ਛੁੱਟ ਬਾਈ,
ਭਾਈ ਇਹ ਤਾਂ ਨਿਆਣਾ ਹੀ ਆ, ਨਿਆਣਾ ਹੀ ਆ ਸਰਪੰਚ, ਬਾਹਲੀ ਬਾਹਲੀ ਉਮਰ ਨਹੀਂ ਹੈਗੀ।
ਬਾਹਲੀ ਉਮਰ ਨਹੀਂ ਹੈਗੀ।
ਨਾ ਨਾ ਨਾ, ਇੰਨੀ ਕੁ ਤਾਂ ਰਾਹੁਲ ਗਾਂਧੀ ਦੇ ਪੰਜਾਹ ਉਹ ਨਹੀਂ ਕਰਾਉਂਦਾ।
ਕੈਪਟਨ ਅਮਰਿੰਦਰ ਨਾਲ ਤਾਂ ਹੋ ਗਈ ਸੀ ਗੱਲਬਾਤ, ਉਹਨੇ ਕਰਾ ਦੇਣਾ ਸੀਗਾ ਜਾਨੂੰ, ਉਹੀ ਵਿਚਾਰਾ ਪਹਾੜਾਂ ਭੋੜਾਂ ਜਾ ਵੜਿਆ।
ਅੱਛਾ, ਚੰਨੀ ਆ ਗਿਆ। ਅੱਛਾ
ਉਹਨੇ ਲਿਆਉਣੀ ਸੀ ਉੱਤੋਂ, ਕਹਿੰਦਾ ਹੈਗੀ ਸਹੇਲੀ ਕੋਈ।
ਅੱਛਾ, ਬਾਈ ਦਾ ਵੀ ਨਹੀਂ ਹੋਇਆ ਜੇ?
ਨਾ, ਮੇਰਾ ਤਾਂ ਹੋ ਗਿਆ।
ਨਹੀਂ ਆ ਬਾਬਾ ਜੀ ਕਹਿੰਦੇ ਕਹਿੰਦੇ ਹੋਇਆ ਨਹੀਂ ਇੱਧਰ ਵੀ।
ਤੇ ਬਾਬੇ ਨੂੰ ਭੁਲੇਖਾ ਪਿਆ ਹੋਊ, ਜੰਨ ਨਹੀਂ ਨਾ ਚੜਿਆ ਹੋਣਾ।
ਅੱਛਾ, ਬਾਬੇ ਨੂੰ ਬਰਾਤ ਲੈ ਕੇ ਨਹੀਂ ਗਏ ਤੁਸੀਂ?
ਆਹ ਰਹਿ ਗਿਆ
ਨਹੀਂ, ਲੈ ਕੇ ਨਹੀਂ ਗਏ।
ਆ ਬਾਬੇ ਦਾ।
ਬਾਬਾ ਆਪ ਹੀ ਲੱਭਦਾ ਫਿਰਦਾ ਹੋਊਗਾ ਇਹ ਕਿਤੇ।
ਅਸੀਂ ਤਾਂ ਮੈਂ ਖੇਤੀਬਾੜੀ ਕਰਦੇ, ਪਹਿਲਾਂ ਟਰੱਕ ਡਰਾਈਵਰ ਵੀ ਹਾਂ ਮੈਂ।
ਟਰੱਕ ਡਰਾਈਵਰ ਵੀ ਠੀਕ ਆ, ਪਰ ਤਾਂਹੀਓ ਤਾਂਹੀਓ ਗੱਲਾਂ ਉੱਧਰੋਂ ਆ ਰਹੀਆਂ ਨੇ, ਮੈਂ ਵੀ ਕਹਾਂ ਇੱਥੋਂ ਆ ਰਹੀਆਂ ਨੇ।
ਹਾਂਜੀ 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 ਸਾਰੇ ਘੁੰਮੇ ਹੋਏ ਆ ਜੀ ਆਲ ਇੰਡੀਆ।
ਠੀਕ ਆ ਬਾਈ, ਸਭ ਤੋਂ ਵਧੀਆ ਰੂਟ ਕਿਹੜਾ ਲੱਗਦਾ?
ਹੁਣ ਤਾਂ ਇਹ ਹੈਦਰਾਬਾਦ ਨੂੰ ਜਾਂਦੇ ਨੇ ਜੀ।
ਹੈਦਰਾਬਾਦ ਵਾਲਾ।
ਹਾਂਜੀ।
ਠੀਕ ਆ ਬਾਈ, ਡਰਾਈਵਿੰਗ ਦੌਰਾਨ ਕੋਈ ਯਾਦ ਸਾਂਝੀ ਕਰੋ ਸਾਡੇ ਨਾਲ।
ਕਾਹਦੀ
ਡਰਾਈਵਰਾਂ ਕੋਲ ਤਾਂ ਬਹੁਤ ਯਾਦ ਹੁੰਦੀ ਨੇ, ਇਹ ਨਾ ਕਹਿੰਦੇ ਵੀ ਜ਼ਿਆਦਾ ਨਹੀਂ ਕੋਈ, ਨਹੀਂ ਪਿੰਡ ਵਾਲੇ ਤੋਂ ਪੁੱਛ ਹੀ ਲੈਣਾ ਸੀ।
ਲਓ। ਅੱਛਾ ਜੀ।
ਦੱਸੋ ਫਿਰ ਕੋਈ ਵਧੀਆ ਯਾਦ,
ਜਾਂ ਤਾਂ ਰੂਟ ਚੱਲਦੇ ਗੱਡੀ ਤੇ ਹੁੰਦਾ ਜੀ, ਹੁਣ ਤਾਂ ਮੈਂ ਪਿੰਡ ਆ ਵਿਹਲਾ ਹੀ ਆ ਜੀ।
ਕੋਈ ਗਾਣਾ ਗੁਣਾ। ਚਲੋ ਚਲੋ ਇੱਕ ਅੱਧਾ ਗਾਣਾ ਸੁਣਾਓ ਜਿਹੜਾ ਤੁਸੀਂ ਸਭ ਤੋਂ ਵੱਧ ਸੁਣਿਆ।
ਆਹ ਤਾਂ ਸੁਣੋ ਜੀ ਗਾਣਾ ਆਹ।
ਇਹਨਾਂ ਤੋਂ ਇਹਨਾਂ ਤੋਂ ਬਾਅਦ ਚ ਸੁਣਦੇ ਆ, ਪਹਿਲਾਂ ਤੁਹਾਡੇ ਤੋਂ।
ਨਹੀਂ ਮੈਂ ਨਹੀਂ, ਮੈਂ ਆਹ ਆਹ ਸੁਣਾਉਂਦਾ ਰਹਿੰਦਾ।
ਚਲੋ ਦੋਨੇ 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 ਇਕੱਠੇ ਆ ਜਾਓ, ਆ ਜਾਓ।
ਬੰਦੇ ਨੂੰ ਜਦੋਂ ਬੰਦੇ ਨੂੰ ਨੀਂਦ ਆਉਣ ਲੱਗਦੀ ਆ ਡਰਾਈਵਰੀ ਤੇ ਟਰੱਕ ਦੇ ਤੋਂ ਬੰਦਾ ਗਾਣੇ ਆਪ ਗਾਉਂਦਾ ਫਿਰ ਨਾਲ।
ਨਹੀਂ ਨਹੀਂ ਮੈਂ ਉਹ ਨਹੀਂ ਗਾਣਾ ਗਾਣਾ ਨਹੀਂ,
ਚਲੋ ਗਾਣੇ ਸੁਣਦੇ ਗਾਣੇ ਤੇ ਸੁਣਦੇ ਕਿਹੜੇ ਹੋ? ਸਭ ਤੋਂ ਵੱਧ ਗਾਣਾ ਸੁਣੇ ਕਿਹੜੇ ਆ?
ਜਿਹੜਾ ਜੀ ਕਰਦਾ ਸੁਣ ਲਈਦਾ ਜੀ, ਸਾਰੇ ਵਧੀਆ ਹੀ ਨੇ ਗਾਣੇ ਤਾਂ ਜੀ।
ਹਾਂਜੀ, ਤੇ ਸਭ ਤੋਂ ਵੱਧ ਕਿਹੜੇ ਸੁਣੇ ਆ?
ਜ਼ਿਆਦਾ ਤਾਂ ਪੁਰਾਣਾ ਸਾਡੇ ਮਿਲਦਾ ਚਮਕੀਲੇ ਹੋਣੇ ਨੇ ਜੀ।
ਅੱਛਾ ਚਲੋ ਠੀਕ ਹੈ, ਸਭ ਤੋਂ ਵੱਧ ਗਾਣਾ ਕਿਹੜਾ ਸੁਣਿਆ?
ਹੂੰ ਗਾਣੇ ਹੁਣ ਤਾਂ ਸਾਰੇ ਵਧੀਆ ਹੀ ਨੇ ਜੀ, ਟਰੱਕ ਡਰਾਈਵਰਾਂ ਦੇ ਵਧੀਆ ਸੁਣਦੇ ਰਹਿੰਦੇ ਸੀ ਤਾਂ।
ਕਿਹੜਾ ਸੁਣਿਆ? ਚਲੋ ਇੱਕ ਬਾਈ ਤੁਸੀਂ ਸੁਣਾਓ।
ਆ ਬਾਈ ਤੋਂ ਸੁਣਾਓ,
ਜੀ।
ਸੁਣਾਓ ਗਾਣਾ, ਕੌਣ ਗਾਉਂਦਾ?
ਕੋਈ ਵੀ ਗਾਣਾ ਸੁਣਾ ਦਿਓ।
ਉਹ ਬੰਬੇ ਹੋਵੇ ਗੁਹਾਟੀ, ਹਰ ਥਾਂ ਸਾਡੀ ਚਰਚਾ ਨੀ, ਫੁੱਲ ਦਿਲ ਦਰਿਆ ਨੇ ਯਾਰਾਂ ਦੇ ਫੁੱਲ ਕਰੀਏ ਖਰਚਾ ਨੀ, ਖੜੇ ਮੋੜ ਤੇ ਕਰਨ ਸਲਾਮਾਂ ਖੜੇ ਚਪਾਹੀ ਨੀ, ਚੱਕ ਤੇ ਰੋਗ ਪੁਰਾਣੇ ਗੱਡੀ ਜੱਟ ਨੇ ਪਾਈ ਨੀ, ਚੱਕ ਤੇ ਰੋਗ ਪੁਰਾਣੇ ਗੱਡੀ ਜੱਟ ਨੇ ਪਾਈ ਨੀ।
ਸਰਪੰਚ ਸਾਹਿਬ ਤੁਹਾਨੂੰ ਇਹ ਬੜਾ ਲੈ ਰਹੇ ਨੇ ਲੈਣ ਦੇ।
ਹੁਣ ਇਹਨਾਂ ਦਾ ਟਾਈਮ ਆ ਜੇ
ਫਿਰ ਇਹਨਾਂ ਨੂੰ ਤੁਸੀਂ ਕਦੋਂ ਲੈਣ ਤੇ ਲੈਂਦੇ ਹੋ ਫਿਰ? ਇਹ
ਲੈਣ ਤੇ ਨਾ ਵਿਆਹ ਦਿਖਾ ਕੇ ਲੈਨੇ ਆ ਲੈਣ ਤੇ ਫਿਰ ਫੇਰ
ਵਿਆਹ ਫਿਰ ਕਦੋਂ ਕਰਾ ਰਹੇ ਹੋ ਤੁਸੀਂ? ਅੱਜ ਐਲਾਨ ਕਰ ਦਿਓ।
ਦੇਖਦੇ ਗਾਂ ਲੈ ਆਹ ਸਿਆਲ ਕਰਾ ਲਾਂਗੇ,
ਅੱਛਾ,
ਆਹ ਸਿਆਲ ਨਹੀਂ ਜਾਣ ਦਿੰਦੇ ਸੁੱਕਾ ਹੁਣ।
ਚਲੋ ਫਿਰ ਅਗਲੀ ਵਾਰ ਜਦੋਂ ਅਸੀਂ ਆਵਾਂਗੇ ਸਰਪੰਚ ਨਹੀਂ ਨਾਲ
ਹਾਂ, ਤੁਹਾਨੂੰ ਨਾਲ ਸਰਪੰਚ ਨਹੀਂ ਬਿਠਾ ਕੇ ਇੰਟਰਵਿਊ ਦਵਾਵਾਂਗੇ।
ਇੰਟਰਵਿਊ ਲਵਾਂਗੇ ਤੁਹਾਡੀ। ਠੀਕ ਹੈ, ਚਲੋ। ਇਹ ਇਹ ਸਿਆਸਤ ਵਾਲਾ ਲਾ- ਲਾਰਾ ਤਾਂ ਨਹੀਂ ਲਾ ਰਹੇ ਤੁਸੀਂ?
ਨਾ ਨਾ ਨਾ, ਲਾਰਾ ਨਹੀਂ ਲਾਉਂਦੇ।
ਇਹ ਪਿੰਡ ਵਾਲੇ ਪਹਿਲਾਂ ਵੀ ਕਹਿੰਦੇ ਕਹਿੰਦੇ ਸਰਪੰਚ ਸਾਹਿਬ ਲਾਉਣ ਪਏ ਕਰ ਦਿੰਦੇ ਨੇ, ਲਾਰੇ ਲੂਰੇ ਲਾ ਦਿੰਦੇ ਆ।
ਨਹੀਂ ਨਹੀਂ, ਲਾਰਾ ਨਹੀਂ ਲਾਉਂਦੇ, ਪੱਕੀ ਗੱਲ ਹੀ ਕਰਦੇ ਆ।
ਠੀਕ ਹੈ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਬਸ ਨਹੀਂ ਕਰਾ ਰਹੇ।
ਹਾਂਜੀ, ਉਹ ਇੱਧਰ ਤਾਂ ਗੱਲ ਕਰ ਲਈ, ਤੁਸੀਂ ਰਹਿ ਗਏ। ਲੈ ਤੁਹਾਡੇ ਨਾਲ ਤਾਂ ਗੱਲ ਕਰਨੀ ਹੈ ਜੀ।
ਬਸ ਯਾਰ
ਲੈ ਤੁਸੀਂ ਵੀ ਦੱਸੋ ਇੱਕ ਅੱਧੀ ਗੱਲਬਾਤ। ਆਏ ਨਾ ਸੰਗਤ ਤੁਸੀਂ।
ਕਰ, ਬਸ ਕਰ ਲਈ ਗੱਲ ਹੈ।
ਹੈ ਜੀ, ਜਵਾਨੀ ਪੈਰ ਦੀ ਸੁਣਾ ਦਿਓ ਕੋਈ।
ਜਵਾਨੀ ਵਾਲੀ ਸੁਣਾ ਦੇ ਕੋਈ।
ਜਵਾਨੀ ਵਾਲੀ ਕਾਹੀ ਆ, ਜਵਾਨੀ ਨਿਕਲ ਗਈ ਆ, ਬੁੜੇ ਹੋ ਗਏ, ਗੋਡੇ ਗੋਡੇ ਕੁੜੀ ਦੇ ਫਿਰਦੇ ਉਤਰਿਆ।
ਇਹ ਮੁੱਛਾਂ ਤਾਂ ਹੁਣ ਵੀ ਖੁੜੀਆਂ ਨੇ।
ਆਪ ਨਹੀਂ ਮੈਂ ਕਿਹਾ ਜੀ ਬਜ਼ੁਰਗ ਹੁੰਦਾ, ਆਪ ਰੰਗ ਰੁੰਗ ਲਾ ਕੇ ਰੱਖਦਾ ਪੂਰਾ ਹਜੇ ਵੀ।
ਬਾਈ ਉਮਰ ਕਿੰਨੀ ਹੋ ਗਈ?
ਪੰਜਾਹ ਪਲੱਸ ਹੋ ਗਿਆ ਇਹ।
ਮੇਰੀ ਉਮਰ ਹੋ ਗਈ ਪੰਤਾਲੀ ਸਾਲ ਜੀ।
ਪੰਤਾਲੀ ਸਾਲ ਹੋ ਗਈ।
ਹਾਂ, ਹਜੇ ਤਾਂ ਜਵਾਕ ਆ ਕੱਲ੍ਹ ਦੇ।
ਅੱਛਾ, ਕੱਲ ਦੇ ਜਵਾਕ।
ਹਾਂ,
ਇਹ ਤਾਂ ਇਹਨੇ ਵੱਡਾ ਹੋ ਕੇ ਇਹਨੇ ਵੀ ਸਰਪੰਚ ਬਣਨਾ।
ਜਵਾਨੀ
ਹਾਂ,
ਵੱਡਾ ਹੋ ਗਿਆ ਸਰਪੰਚ ਬਣਨਾ। ਜਵਾਨੀ ਆ ਗਈ ਬਾਈ ਕਿ ਨਹੀਂ ਆਈ?
ਉਹ ਜਵਾਨੀ ਤਾਂ ਸਦਾ ਹੀ ਰਹਿੰਦੀ ਆ।
ਨਹੀਂ, ਤੁਸੀਂ ਕਿਹਾ ਜਵਾਕ ਆ।
ਉਹ ਸਾਡੇ ਤਾਂ ਬਾਪੂ ਬੁੜਾ ਨਹੀਂ ਹੋਇਆ ਸੀ, ਅਸੀਂ ਤਾਂ ਕੀ ਹੋਣਾ, ਉਹ ਨੱਬੇ ਸਾਲ ਦਾ ਹੋ ਕੇ ਪੂਰਾ ਹੋਇਆ।
ਅੱਛਾ,
ਇਹ ਕਹਿੰਦਾ ਜਨਮ ਮੇਰਾ ਉਦੋਂ ਹੋਇਆ ਸੀਗਾ ਜਦੋਂ ਸਾਡੇ ਪਿੰਡ ਹਾਕਮ ਸਿੰਘ ਸਰਪੰਚ ਬਣਿਆ ਸੀ, ਕਹਿੰਦਾ ਤਾਂ ਹੀ ਮੇਰਾ ਨਾਮ ਹਾਕਮ ਸਿੰਘ ਰੱਖਿਆ ਸੀ।
ਤੁਹਾਡਾ ਨਾਮ ਵੀ ਹਾਕਮ ਸਿੰਘ?
ਹਾਂਜੀ, ਹਾਕਮ।
ਮੇਰਾ ਨਾਮ ਵੀ ਹਾਕਮ ਸਿੰਘ ਹੀ ਆ।
ਫਿਰ ਤਾਂ ਹੱਥ ਮਿਲਾ ਲਓ।
ਆਹ ਤਾਂ ਮਿਲਾਓ ਤੁਸੀਂ, ਮੇਰਾ ਨਾਮ ਵੀ ਹਾਕਮ ਸਿੰਘ ਆ। ਹਾਂ ਦੋਨੇ
ਹਾਕਮ ਹਾਕਮ ਵੈਸੇ ਤਰੱਕੀ ਘੱਟ ਕਰ ਦਿੰਦਾ, ਮੈਂ ਉਹੀ ਤਾਂ ਗੱਲ ਆ।
ਮੈਂ ਵੀ ਨਹੀਂ ਤਰੱਕੀ ਕੀਤੀ ਬਾਈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਨਾਮ ਹੈ ਜੀ?
ਚੇਅਰਮੈਨ ਨੇ ਸਾਡੇ ਲਤਾਲੇ ਤੋਂ।
ਮੈਂ ਕਮਲਪ੍ਰੀਤ ਮੇਰਾ ਨਾਮ ਹੈ।
ਠੀਕ ਹੈ ਜੀ,
ਆ ਨਾਲ ਦਾ ਪਿੰਡ ਸਾਡਾ ਨਗਰ ਲਤਾਲਾ, ਇਹ ਵੀ ਕੰਕੂੜਿਆਂ ਦਾ ਨਗਰ ਆ, ਉਹ ਵੀ ਕੰਕੂੜਿਆਂ ਦਾ ਨਗਰ।
ਠੀਕ।
ਸਾਡਾ ਲਤਾਲਾ ਤੇ ਰੰਗੂਵਾਲ ਇੱਕੋ ਹੀ ਪਿੰਡ, ਇਹਨਾਂ ਨੂੰ ਕਹਿੰਦੇ ਨੇ ਵੀ ਲਤਾਲਾ ਤੇ ਮਿੰਨੀ ਲਤਾਲਾ ਨਾਲ ਹੀ ਕਹਿੰਦੇ ਨੇ ਵੀ ਇਹ ਮਿੰਨੀ ਛੋਟਾ ਲਤਾਲਾ।
ਤੁਸੀਂ ਵੈਸੇ ਕੀ ਕਰਦੇ ਬਾਈ ਜੀ?
ਮੈਂ ਵੈਸੇ ਤਾਂ ਬੇਸਿਕਲੀ ਕਿੱਤਾ ਖੇਤੀਬਾੜੀ ਆ, ਬਿਜ਼ਨਸ ਵੀ ਹੈ ਤੇ ਚੇਅਰਮੈਨ ਰਿਹਾ ਮੈਂ ਮਾਰਕੀਟ ਕਮੇਟੀ ਦਾ, ਵਾਈਸ ਚੇਅਰਮੈਨ ਇੱਥੇ। ਮੇਰੇ ਬੇਟੇ
ਤੁਸੀਂ ਬਾਈ ਸਰਪੰਚ ਸਾਹਿਬ ਜਾਂ ਆਹ ਬਾਈ ਦੀ ਇੱਕ ਯਾਦ ਸਾਂਝੀ ਕਰੋ ਸਾਡੇ।
ਇਹਦੀ ਯਾਦ ਆਉਣ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਇਹਨਾਂ ਨੇ ਵੀ ਇਹ ਕਹਿੰਦਾ ਵੀ ਜਿੱਦਣੇ ਜਿੱਦਣੇ ਸਰਪੰਚ ਸੀ ਹਾਕਮ ਸਿੰਘ, ਉਹਦਨੇ ਜਿਹਦੇ ਇਹ ਜੰਮਿਆ ਸੀ ਇਹਦਾ ਨਾਂ ਹਾਕਮ ਸਿੰਘ ਰੱਖਿਆ ਗਿਆ।
ਹਾਂਜੀ ਜੀ ਜੀ।
ਇਹ ਕਹਿੰਦਾ ਵੀ ਹਾਕਮ ਸਿੰਘ ਸਾਡਾ ਤਾਂ ਨਾਂ ਰੱਖਿਆ ਗਿਆ ਸੀ, ਵੱਡਾ ਹੋ ਕੇ ਮੈਂ ਵੀ ਹਾਕਮ ਸਿੰਘ ਸਰਪੰਚ ਬਣਦਾ, ਮੈਂ ਵੀ ਸਰਪੰਚ ਬਣੂੰਗਾ ਵੱਡਾ ਹੋ ਕੇ। ਇਹਦਾ ਇਹ ਹਾਲੇ ਤੱਕ ਵੱਡਾ ਨਹੀਂ ਹੋਇਆ, ਪਰ ਇਹਨੂੰ ਹੁਣ ਗਾਹਾਂ ਵਾਲੀ ਵਾਰੀ ਅਸੀਂ ਸਰਪੰਚ ਬਣਾ ਕੇ ਫਿਰ ਵੱਡਾ ਕਰਨਾ।
ਅੱਛਾ ਬਾਈ, ਤੁਸੀਂ ਕੋਈ ਗੈਸ ਏਜੰਸੀ 'ਚ ਅਹਿਮਦਗੜ੍ਹ ਤੁਹਾਡੀ ਡਿਊਟੀ ਹੁੰਦੀ ਸੀਗੀ, ਮੈਂ ਵੀ ਉੱਥੇ ਆਉਂਦਾ ਸੀ, ਤੁਸੀਂ ਤੰਗ ਪਰੇਸ਼ਾਨ ਬਹੁਤ ਕਰਦੇ ਹੁੰਦੇ ਸੀਗੇ ਨਾ, ਤੇ ਸਾਰਾ ਅਹਿਮਦਗੜ੍ਹ ਪਰੇਸ਼ਾਨ ਹੁੰਦਾ ਸੀਗਾ। ਸਭ ਤੋਂ ਵੱਧ ਇਹ ਦੱਸੋ ਵੀ ਪਰੇਸ਼ਾਨ ਬੰਦਾ ਤੁਹਾਨੂੰ ਕਿਹੜਾ ਟੱਕਰਿਆ ਸੀਗਾ ਜਾਂ ਉਹਨੇ ਤੁਹਾਨੂੰ ਪਰੇਸ਼ਾਨ ਹੋ ਕੇ ਕੀ ਕਿਹਾ?
ਨਹੀਂ, ਪਰੇਸ਼ਾਨ ਤਾਂ ਜੀ ਵੱਡੇ ਤੋਂ ਵੱਡੇ ਆਏ ਨਹੀਂ ਉੱਥੇ, ਬਹੁਤ ਲੋਕ ਪਰੇਸ਼ਾਨ ਹੁੰਦੇ ਕਿਉਂਕਿ ਉਹਦਾ ਸਿਸਟਮ ਹੀ ਇਹੋ ਜਿਹਾ ਸੀਗਾ, ਗੈਸ ਦੀ ਸ਼ਾਰਟੇਜ ਜ਼ਿਆਦਾ।
ਸਿਸਟਮ ਹੈ ਜੀ, ਕਿਉਂਕਿ ਸਿਸਟਮ ਹੈਂਗ ਹੋ ਜਾਂਦਾ ਸੀਗਾ ਉਹਨਾਂ ਦਾ।
ਹਾਂਜੀ, ਜਿਹੜੇ ਸ਼ਹਿਰ ਦੇ ਲੋਕ ਨੇ ਉਹ ਥੋੜ੍ਹੇ ਜ਼ਿਆਦਾ ਪੜ੍ਹੇ ਲਿਖੇ ਹੋਣ ਕਰਕੇ ਉਹਨਾਂ ਨੂੰ ਦਾਅ ਪੇਚ ਸਾਰੇ ਪਤਾ ਹੁੰਦੇ ਆ, ਉਹ ਸਾਨੂੰ ਬਹੁਤ ਪਰੇਸ਼ਾਨ ਕਰਦੇ ਸੀ ਫਿਰ, ਕਿਉਂਕਿ ਉਹਨਾਂ ਨੂੰ ਪਤਾ ਸਿਸਟਮ ਦਾ, ਔਨਲਾਈਨ ਕਿਵੇਂ ਕੰਪਲੇਂਟ ਪਾਉਣੀ ਆ ਨਾ, ਫਿਰ ਉਹਨਾਂ ਦੇ ਘਰ ਤੱਕ ਵੀ ਕਈ ਵਾਰ ਜਾ ਕੇ ਉਹਨਾਂ ਦੀ ਮਿੰਨਤ ਤਰਲੇ ਕਰਨੇ ਪੈਂਦੇ ਸੀਗੇ, ਕਿਉਂਕਿ ਪਿੰਡਾਂ ਵਾਲੇ ਅਤੇ ਸ਼ਹਿਰ ਵਾਲਿਆਂ ਦਾ ਫਰਕ ਆ, ਉਹ ਥੋੜ੍ਹੇ ਪੜ੍ਹੇ ਲਿਖੇ ਕਰਕੇ ਥੋੜ੍ਹਾ ਉਹਨਾਂ ਜ਼ਿਆਦਾ।
ਹਾਂਜੀ, ਬਿਲਕੁਲ। ਨਹੀਂ ਨਹੀਂ, ਇੱਕ ਕੋਈ ਪਰ ਦੱਸੋ ਕੋਈ ਕਲਪਿਆ ਬੰਦਾ ਆਇਆ ਹੋਵੇ ਤੁਹਾਡੇ ਕੋਲ ਜਾਂ ਤੁਹਾਨੂੰ ਉਹਨੇ ਕਲਪਾਤਾ ਹੋਵੇ, ਕੋਈ ਇਦਾਂ ਦੀ ਇੱਕ ਅੱਧੀ ਯਾਦ ਸਾਡੇ ਨਾਲ ਸਾਂਝੀ ਕਰੋ।
ਕਲਪਿਆ ਤੇ ਇੱਕ ਵਾਰੀ
ਕਿਉਂਕਿ ਆਲੇ ਦੁਆਲੇ ਪਿੰਡਾਂ ਦੇ ਜਿਹੜੇ ਅਹਿਮਦਗੜ੍ਹ ਜਾਂ ਅਹਿਮਦਗੜ੍ਹ ਦੇ ਆਲੇ ਦੁਆਲੇ ਜਿੰਨੇ ਪਿੰਡਾਂ ਨੇ, ਸਾਰੇ ਅੱਜ ਉਹ ਤੁਹਾਨੂੰ ਦੇਖਦੇ ਹੋਣਗੇ ਨਾ।
ਨਹੀਂ, ਮੈਂ ਤੁਹਾਨੂੰ ਦੱਸਦਾ, ਸਾਡੇ ਉੱਥੇ ਇੱਕ ਵਾਰੀ ਆਇਆ ਪਹਿਲਾਂ ਇੱਕ ਲੜਕਾ, ਉਹਨੂੰ ਗੈਸ ਨਹੀਂ ਮਿਲ ਰਹੀ ਸੀ। ਦੋ ਤਿੰਨ ਵਾਰੀ ਆ ਗਿਆ, ਮੈਂ ਉਹਨੂੰ ਕਿਹਾ ਵੀ ਕੱਲ੍ਹ ਆਊ, ਕੱਲ੍ਹ ਆਊ, ਗੈਸ ਆ ਨਹੀਂ ਰਹੀ ਸੀ। ਉਹ ਅੱਕਿਆ ਹੋਇਆ ਵਿਚਾਰਾ ਘਰੋਂ ਆਪਦਾ ਸਿਲੰਡਰ ਹੀ ਚੱਕ ਲਿਆਇਆ, ਨਾਲ ਸੀਖਾਂ ਦੀ ਡੱਬੀ ਲਿਆਇਆ, ਐਂ ਲਾ ਕੇ ਖੜ੍ਹਿਆ, ਕਹਿੰਦਾ ਦੱਸੋ ਹੁਣ ਮੈਂ ਅੱਗ ਲਾਉਣ ਲੱਗਿਆ, ਮੇਰਾ ਹੱਲ ਕਰੋਗੇ ਕਿ ਨਹੀਂ? ਮੇਰੇ ਨਾਲ ਦੇ ਉੱਠ ਕੇ ਬਾਹਰ ਨਿਕਲ ਗਏ ਵੀ ਹੁਣ ਪਟਾਕਾ ਪਊਗਾ। ਚਲੋ ਫਿਰ ਉਹਦਾ ਉਹਨੂੰ ਕੀਤੀ ਰਿਕੁਐਸਟ ਰਿਕੁਐਸਟ ਕਰਕੇ ਉਹਨੂੰ ਠੰਡਾ ਸ਼ਾਂਤ ਕੀਤਾ ਤੇ ਫਿਰ ਉਹਨੂੰ ਮਨਾਇਆ। ਜਾਣੀ ਉਹਦਾ ਇੱਕ ਵਾਰ ਡਰਾਤਾ ਸੀ ਸਾਨੂੰ ਵੀ ਇਹ ਪਾਊ ਪਟਾਕਾ।
ਮੈਂ ਤਾਂ ਜੀ ਖੇਤੀਬਾੜੀ ਕਰਦਾ।
ਨਹੀਂ, ਜਿਹੜਾ
ਹੋਰ ਵੀ ਕੋਈ ਕਰਦਾ ਜੀ?
ਡੌਗ ਬਰੀਡਰ।
ਨਾਲ ਡੌਗ ਦਾ ਕੰਮ ਆ ਸਾਡਾ।
ਹੈ ਜੀ,
ਕੁੱਤਿਆਂ ਦਾ ਕੰਮ ਆ ਜੀ ਨਾਲ।
ਜਗਦਾ ਕਿਉਂ ਕਹਿਣਾ?
ਕੁੱਤਾ ਕੰਮ ਨਹੀਂ। ਇਹ ਬਾਈ
ਇਹ ਕੋਨੇ ਕੋਨੇ 'ਚ ਮੈਂ ਤੁਹਾਨੂੰ ਦੱਸਦਾ ਵੀ ਇਹਨੇ ਕੋਨਾ ਕੋਨਾ ਸਾਰੀ ਦੁਨੀਆ ਗੱਲ, ਠੀਕ ਹੈ ਨਾ? ਇਹਨੇ ਕੋਈ ਕੋਨਾ ਇਹੋ ਜਿਹਾ ਨਹੀਂ ਜੋ ਨਹੀਂ ਛੱਡਿਆ ਹੋਣਾ। ਸਾਰੇ ਸਾਰਾ ਮੇਰੇ ਹਿਸਾਬ ਨਾਲ ਤਾਂ ਇਹਨੇ ਕਿਉਂ ਵੀ ਕੋਈ ਏਰੀਆ ਛੱਡਿਆ ਤੂੰ ਦੱਸ ਮੈਨੂੰ। ਅਸੀਂ ਇਹ ਸਾਰਿਆਂ ਨੂੰ ਤਕਰੀਬਨ ਸਾਰੇ ਕਿਤੇ ਸਾਰੇ ਪੰਜਾਬ 'ਚ ਸਾਰੇ ਆਲ ਇੰਡੀਆ 'ਚ ਡਿਲੀਵਰੀ ਕਰਦਾ ਇਹ ਬੰਦਾ ਡੌਗ ਦੀ। ਚਲੋ ਕੰਮ ਕਰਦਾ, ਮਿਹਨਤ ਕਰਦਾ, ਠੀਕ ਆ, ਉਹ ਸਾਰੀ ਗੱਲ ਆ, ਪਰ ਇਹ ਹਸਮੁਖ ਬੰਦਾ ਇਹ ਵੀ, ਉਹ ਹਾਕਮ ਵੀ ਨਾਲੇ ਕੰਮ ਆਉਣਾ। ਹਾਂ, ਹਸਮੁਖ ਬੰਦਾ ਆ, ਤਾਂ ਹੀ ਅਸੀਂ ਇਹਨੂੰ ਕਹਿੰਦੇ ਵੀ ਤੂੰ ਵੀ ਸੁਣਾ ਕੁਝ।
ਸੁਣਾ ਬਾਈ।
ਬਹੁਤ ਸੁਣਾਉਂਦਾ ਰਹਿੰਦਾ ਇੱਥੇ ਸਾਰਾ ਕੁਝ।
ਇੱਧਰ ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ, ਥੋੜੀ ਲਾਈਟ ਦੇ ਵਿੱਚ ਇੱਧਰ ਆ ਜਾਓ। ਹਾਂਜੀ ਸੁਣਾਓ।
ਬਾਕੀ ਸਾਰੀ ਸਰ ਵਧੀਆ ਵਾ, ਠੀਕ ਠਾਕ ਆ, ਬਹੁਤ ਵਧੀਆ। ਕੋਈ ਕੋਈ ਗੱਲ ਕੋਈ ਨਹੀਂ, ਬਸ ਠੀਕ ਆ, ਸਾਰਾ ਬਹੁਤ ਵਧੀਆ ਵਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਹੈ ਵੀਰੇ?
ਵੀਰੇ ਮੇਰਾ ਨਾਮ ਜਗਵੀਰ ਆ।
ਠੀਕ ਹੈ ਬਾਈ, ਤੁਸੀਂ ਕੀ ਕਰਦੇ ਹੋ?
ਮੈਂ ਵੀਰੇ ਪ੍ਰਾਈਵੇਟ ਟੀਚਰ ਦੀ ਜੋਬ ਆ।
ਕਾਹਦੀ ਜੌਬ ਕਰੀ?
ਫਿਜ਼ੀਕਲ ਟੀਚਰ ਦੀ ਆ ਵੀਰੇ।
ਬਾਈ ਅਸੀਂ ਜਦੋਂ ਛੋਟੇ ਹੁੰਦੇ ਸੀਗੇ ਸਕੂਲਾਂ 'ਚ ਪੜ੍ਹੇ ਆ, ਅਸੀਂ ਤਾਂ ਬਹੁਤ ਕੁੱਟ-ਕੁੱਟ ਖਾਧੀ ਫਿਜ਼ੀਕਲ ਵਾਲੇ ਸਰ ਤੋਂ। ਤੁਸੀਂ ਕੁੱਟਦੇ ਫਿਰ ਜਵਾਕਾਂ ਨੂੰ ਅੱਜ ਕੱਲ੍ਹ?
ਨਹੀਂ ਵੀਰੇ, ਅੱਜ ਕੱਲ੍ਹ ਦੇ ਜਵਾਕ ਨਹੀਂ ਕੁੱਟ ਹੁੰਦੇ ਹੈਗੇ। ਅੱਜ ਕੱਲ੍ਹ ਦੇ ਜਵਾਕ ਤਾਂ ਆਪ ਟੀਚਰਾਂ ਨੂੰ ਟੀਚਰਾਂ ਨੂੰ ਪੈਂ ਕੁੱਟਣ ਨੂੰ ਤਿਆਰ ਹੋ ਜਾਂਦੇ ਆ। ਹਾਂ ਆ ਹੁਣ ਅੱਜ ਕੱਲ੍ਹ ਟਾਈਮ ਇਹੋ ਜਿਹਾ ਚੱਲ ਪਿਆ ਵੀਰੇ, ਮਤਲਬ ਹੁਣ ਬੱਚਿਆਂ ਨੂੰ ਕੁੱਟ ਨਹੀਂ ਸਕਦੇ, ਪਿਆਰ ਦੇ ਨਾਲ ਸਮਝਾ ਲਓ ਜਾਂ ਦੂਜੇ ਲੱਖਾਂ ਦੀ ਘੂਰ ਦੇ ਨਾਲ, ਇਹ ਚੀਜ਼ ਰਹਿ ਗਈ ਹੁਣ।
ਠੀਕ। ਇਹ ਅੱਜ ਕੱਲ੍ਹ ਦੇ ਜਵਾਕ ਸਮਝਦੇ ਹੁੰਦੇ ਜਿਵੇਂ ਆਪਾਂ ਤਾਂ ਸਮਝਦੇ ਨਹੀਂ ਹੁੰਦੇ ਸੀਗੇ।
ਨਹੀਂ ਪਹਿਲਾਂ ਵਾਲਾ ਟਾਈਮ ਵੀਰੇ ਡਰਦੇ ਹੁੰਦੇ ਸੀ ਬੱਚੇ, ਆਪਾਂ ਡਰਦੇ ਹੁੰਦੇ ਸੀਗੇ ਜੇ ਟੀਚਰ ਨੇ ਮੂਹਰੇ ਵੀ ਨਹੀਂ ਜਾਂਦੇ ਟੀਚਰ ਦੇ। ਹੁਣ ਤਾਂ
ਹੁਣ ਤਾਂ ਬੱਚਿਆਂ ਤੋਂ ਡਰਨਾ ਪੈਂਦਾ ਜੀ।
ਤੁਸੀਂ ਬਾਈ ਪੜਾਉਂਦੇ ਪੜਾਉਂਦੇ?
ਨਹੀਂ ਨਹੀਂ, ਮੈਂ ਤਾਂ
ਇਹ ਇੱਕ ਫਾਦਰ ਸਾਹਿਬ ਨੇ ਜੀ।
ਹੈ ਜੀ,
ਇਹ ਫਾਦਰ ਬੱਚੇ ਦੇ ਫਾਦਰ ਸਾਹਿਬ ਨੇ। ਇਹਨਾਂ ਦਾ ਬੱਚਾ ਮੇਰੇ ਕੋਲ ਹੀ ਪੜ੍ਹਦਾ, ਪਰ ਉਹ ਵੀ ਨਹੀਂ ਲੋਟ ਆਉਂਦਾ ਜੀ।
ਲੋਟ ਨਹੀਂ ਆਉਂਦਾ। ਅੱਜ ਫਿਰ ਦੱਸ ਦਿਓ ਕਿੱਦਾਂ ਦੀ ਸ਼ਰਾਰਤ ਕਰਦਾ?
ਉਹ ਸ਼ਰਾਰਤਾਂ ਇਹਨਾਂ ਨੂੰ ਪਤਾ ਹੀ ਹੈ ਜੀ, ਮੋਟਰਸਾਈਕਲ ਇਹਨਾਂ ਦਾ ਘਰੇ ਨਹੀਂ ਖੜਦਾ, ਬਸ ਤੁਸੀਂ ਸਮਝ ਲਓ ਆਪ ਹੀ ਵੀ ਕਿੰਨੀਆਂ ਸ਼ਰਾਰਤਾਂ ਕਰਦਾ।
ਨਾ ਮੋਬਾਈਲ ਨਾ ਮੋਟਰਸਾਈਕਲ।
ਨਾ ਮੋਬਾਈਲ ਖੜਦਾ ਉਹਦਾ।
ਠੀਕ ਹੈ ਬਈ। ਬਾਈ ਤੁਸੀਂ ਡਿਊਟੀ ਦੌਰਾਨ ਕੋਈ ਬੱਚੇ ਦੀ ਕੋਈ ਵਧੀਆ ਸ਼ਰਾਰਤ ਜਿਹੜੀ ਹੋਵੇ ਤੁਹਾਡੇ ਦਿਮਾਗ ਦੇ ਵਿੱਚ ਵੀ ਉਹਨੇ ਇਦਾਂ ਦੀ ਸ਼ਰਾਰਤ ਕੀਤੀ, ਕੋਈ ਹੱਸ ਹੋਣੀ?
ਸ਼ਰਾਰਤਾਂ ਬਾਈ ਬਹੁਤ ਜ਼ਿਆਦਾ ਨੇ ਹੁਣ।
ਇਹਦਾ ਜੀ ਲੈ ਗਏ ਜੀ ਉਹ ਚੱਕਾ ਖੋਲ ਕੇ ਪਿਛਲੇ ਟਾਇਰ ਮੋਟਰਸਾਈਕਲ ਦਾ, ਇਹ ਵਿਚਾਰਾ ਉੱਥੇ ਹੀ ਰਹਿ ਗਿਆ, ਮੈਂ ਬਿਠਾ ਕੇ ਲੈ ਕੇ ਆਏ। ਇਹੋ ਜਿਹੇ ਜਵਾਕ ਨੇ ਅੱਜ ਕੱਲ੍ਹ ਦੇ ਤਾਂ।
ਠੀਕ ਹੈ, ਠੀਕ ਹੈ। ਬਾਈ ਤੁਸੀਂ ਬਾਹਰ ਵੀ ਗਏ ਹੋ, ਮੈਂ ਜਿੰਨਾ ਕਿ ਮੈਨੂੰ ਪਤਾ ਨਾ।
ਹਾਂਜੀ ਵੀਰੇ, ਬਾਹਰ ਗਏ ਸੀਗੇ ਦੋ ਸਾਲ।
ਬਾਈ ਕੈਨੇਡਾ ਵਧੀਆ ਲੱਗਿਆ ਜਾਂ ਆਪਣੇ ਇੱਧਰ?
ਨਹੀਂ ਵੀਰੇ, ਆਹ ਬਹੁਤ ਜ਼ਿਆਦਾ ਵਧੀਆ ਵਾ। ਬਾਹਰ ਤਾਂ ਹੁਣ ਬਹੁਤ ਜ਼ਿਆਦਾ ਸਟ੍ਰੈਸ ਆ, ਇਹ ਜਾਂ ਕੰਮ ਆ ਜਾਂ ਸਟ੍ਰੈਸ ਆ ਉੱਥੇ।
ਠੀਕ ਹੈ ਬਾਈ।
ਜਿੰਨਾ ਟਾਈਮ ਤੁਸੀਂ ਕੰਮ ਕਰਦੇ ਹੋ ਤਾਂ ਠੀਕ ਆ, ਜਦੋਂ ਤੁਸੀਂ ਘਰ ਆ ਗਏ ਜਾਂ ਕਿਤੇ ਹੋਰ ਚਲੇ ਗਏ, ਤੁਹਾਡੀ ਸਟ੍ਰੈਸ ਸ਼ੁਰੂ ਆ।
ਬਾਈ ਪਿੰਡ ਦੀ ਕੋਈ ਯਾ- ਅਹ ਪਿੰਡ ਕਹਿ ਕੇ ਕੈਨੇਡਾ ਦੀ ਕੋਈ ਯਾਦ ਦੱਸੋ।
ਕੈਨੇਡਾ ਦੀ ਬਹੁਤ ਯਾਰ ਮਿੱਤਰ ਮਿਲੇ ਜੀ ਉੱਥੇ, ਜਿਨ੍ਹਾਂ ਨੂੰ ਮੈਂ ਜਾਣਦਾ ਵੀ ਨਹੀਂ ਸੀਗਾ ਵਾ। ਇੱਧਰ ਸੰਗਰੂਰ ਏਰੀਏ ਦੇ ਮੁੰਡੇ ਬਹੁਤ ਜ਼ਿਆਦਾ ਮਿਲੇ ਆ ਜੀ, ਉੱਥੇ ਖੇਡੇ ਆ ਬਹੁਤ ਅਸੀਂ। ਮਤਲਬ ਚਲੋ ਖੇਡਣ ਖੂਡਣ ਨਾਲ ਵਧੀਆ ਟਾਈਮ ਪਾਸ ਹੋ ਗਿਆ ਸਾਡਾ ਉੱਥੇ।
ਕਿਹੜੀ ਗੇਮ ਬਾਈ ਖੇਡਦੇ ਤੁਸੀਂ?
ਕ੍ਰਿਕਟ ਦਾ ਵੀਰੇ ਹੈਗਾ ਸ਼ੌਂਕ ਜ਼ਿਆਦਾ।
ਸਰੀਰ ਦਾ ਤੁਹਾਡਾ ਭਲਵਾਨਾਂ ਵਾਲਾ।
ਬਸ ਵੀਰੇ ਉਹ ਜਿੰਮ ਜੁਮ ਲਾ ਲਈਦੀ ਆ। ਇਹਨਾਂ ਨੂੰ ਦੇਖ ਕੇ, ਇਹ ਪਹਿਲਾਂ ਦੇ ਹੁੰਦੇ ਨੇ, ਇਹ ਪਹਿਲਾਂ ਸ਼ੁਰੂ ਵੀਰੇ।
ਠੀਕ
ਇਹ ਮੁੰਡੇ ਨੇ ਕਬੱਡੀ ਬਹੁਤ ਵਧੀਆ ਖੇਡੀ ਆ, ਬਹੁਤ ਵਧੀਆ ਕਬੱਡੀ ਖੇਡੀ ਆ।
ਠੀਕ ਹੈ ਜੀ। ਠੀਕ ਹੈ ਬਾਈ, ਤੁਸੀਂ ਕਬੱਡੀ ਕਿਹਦੇ ਨਾਲ ਖੇਡੇ ਜਿਹੜੇ ਅੱਜ ਦੇ ਵੱਡੇ ਪਲੇਅਰ ਨੇ, ਜਿਵੇਂ ਨਾਮ ਨਾਮ ਵਰਨੇ ਕਿਹਨਾਂ ਨਾਲ ਖੇਡੇ?
ਆਮ ਵਾਰ ਮੇਰਾ ਬਿੱਟੂ ਸੀਗਾ ਕੁੱਬਿਆਂ ਦਾ, ਮਾਨਕ ਸੀ ਜੋਧਾਂ ਵਾਲਾ, ਇੱਕ ਮਸੂਰਾਂ ਤੋਂ ਸੀਗਾ ਆਪਣੇ ਗੋਰਾ, ਔਰ ਕਾਲਖ ਤੋਂ ਚੰਨੇ ਹੋਣੀ, ਪਿੰਦਰ ਹੋਣੀ, ਇਹਨਾਂ ਨਾਲ ਖੇਡਦੇ ਰਹੇ। ਗੁਜਰਾ ਪੜ੍ਹਿਆ ਮੈਂ ਪਲੱਸ ਟੂ ਤੱਕ, ਫਿਰ ਬੌਂਦਲੀ ਕਾਲਜ 'ਚ ਪੜ੍ਹਿਆ।
ਇਹ ਤਾਂ ਵੀਰੇ ਦੱਸਣ ਵਾਲੀ ਗੱਲ ਨਹੀਂ ਹੈਗੀ, ਇਹ ਤਾਂ ਗੇਮ ਇੰਨੀ ਤਕੜੀ ਸੀ, ਉਹਦਾ ਆਸ਼ਕੀ ਲੈ ਗਈ,
ਅੱਛਾ,
ਬਾਹਲੀ ਤਕੜੀ ਗੇਮ ਸੀ ਇਹਦੀ। ਹੁਣ ਆਪ ਹੀ ਦੱਸੂ ਇਹ।
ਚਲੋ ਟਾਈਮ ਟਾਈਮ ਦੀਆਂ ਗੱਲਾਂ ਹੁੰਦੀਆਂ ਨੇ।
ਗੇਮ ਤੁਹਾਡੀ ਗੇਮ ਤੋਂ ਤੁਸੀਂ ਕਿਵੇਂ ਪਿੱਛੇ ਹੋ ਇਹ ਦੱਸੋ।
ਗੇਮ ਤੋਂ ਨਹੀਂ ਪਿੱਛੇ ਹੋਏ ਅਤੇ ਖੇਡਦੇ ਵੀ ਰਹੇ, ਕੁਛ ਘਰ ਦੇ ਹਾਲਾਤਾਂ ਕਰਕੇ ਪਿੱਛੇ ਹੋ ਗਏ, ਕੰਮਾਂ ਕਾਰਾਂ 'ਚ ਪੈ ਗਏ। ਉਸ
ਇਹ ਬਾਈ ਆਸ਼ਕੀ ਦਾ ਜ਼ਿਕਰ ਕਰ ਰਹੇ ਨੇ।
ਇਹ ਤਾਂ ਚੱਲ ਹੁਣ ਵੀ ਕਰੀ ਜਾਂਦੇ ਨੇ, ਟਾਈਮ ਟਾਈਮ ਤਾਂ ਸਭ 'ਤੇ ਹੀ ਆਉਂਦਾ, ਇਹਨਾਂ ਨੇ ਵੀ ਕਰੀ ਆ।
ਚਲੋ ਇਹ ਤੁਹਾਡੀ ਆਸ਼ਕੀ ਦੱਸ ਦਿਓ, ਤੁਸੀਂ ਇਹਨਾਂ ਹੀ ਦੱਸ ਦਿਓ।
ਚਲੋ ਨਹੀਂ ਨਹੀਂ ਕੋਈ ਨਹੀਂ,
ਹਾਂਜੀ,
ਮੈਂ ਘਰੇ ਨਾ ਕਲੇਸ਼ ਪਵਾ ਲਿਓ।
ਕੋਈ ਨਾ, ਉਹ ਤਾਂ ਬਚਪਨ ਦੀ ਗਲਤੀ ਹੁੰਦੀ ਆ।
ਆਹ ਸਹੀ ਗੱਲ ਆ, ਸਾਰੇ ਕਰਦੇ ਨੇ। ਹਾਂ, ਹੁਣ ਕਦੇ ਹੁਣ ਭੋਰਾ ਭੋਰਾ ਜਵਾਕ ਲੱਗੇ ਨੇ, ਅਸੀਂ ਤਾਂ ਚੱਲ ਜਾ ਕੇ ਗਾਹਾਂ ਕਾਲਜਾਂ 'ਚ ਲੱਗੇ ਸੀ।
ਤੇ ਫਿਰ ਪਿਆਰ ਬਾਈ ਸਿਰੇ ਚੜਿਆ ਕਿ ਨਹੀਂ?
ਨਹੀਂ, ਪਿਆਰ ਪਿਊਰ ਤਾਂ ਸਿਰੇ ਚੜ੍ਹਦੇ ਨਹੀਂ ਹੁੰਦੇ, ਛੱਡ ਜਾਂਦੇ ਨੇ ਫਿਰ ਮਾੜਿਆਂ ਨੂੰ ਸਾਰੇ ਹੀ।
ਅੱਛਾ ਬਾਈ, ਫਿਰ ਜਦੋਂ ਚਲੋ ਮੰਨ ਲਓ ਟੁੱਟ ਗਈ, ਠੀਕ ਹੈ, ਉਦੋਂ ਫਿਰ ਕਿਹੜਾ ਗਾਣਾ ਸੁਣਿਆ ਸੀ ਸਭ ਤੋਂ ਵੱਧ?
ਹਾਂ, ਉਹ ਧਰਮਪ੍ਰੀਤ ਦੇ ਚੱਲਦੇ ਹੁੰਦੇ ਸੀ,
ਕਿਹੜਾ ਕਿਹੜਾ ਗਾਣਾ ਚੱਲਿਆ ਉਦੋਂ ਸਭ ਤੋਂ ਵੱਧ?
ਟੁੱਟੇ ਦਿਲ ਨਹੀਂ ਜੁੜਦੇ ਅੜੀਏ ਤੋੜੀ ਨਾ।
ਥੋੜਾ ਥੋੜਾ ਮੜੰਗਾ ਵੀ ਧਰਮਪ੍ਰੀਤ ਨਾਲ ਮਿਲਦਾ।
ਉਹ ਪਤਾ ਨਹੀਂ ਵੀ ਸਾਡਾ ਮਿਲਦਾ ਵਾ, ਇਹ ਗੀਤ ਬਹੁਤ ਸੁਣਦੇ ਰਹੇ ਆ ਉਹਦੇ।
ਸੁਣਾ ਦਿਓ ਫਿਰ ਸਾਨੂੰ ਵੀ ਇੱਕ।
ਨਾ ਬਸ ਇੰਨਾ ਨਹੀਂ ਉਹਦਾ
ਸਾਈਕਲਾਂ ਤੇ ਜਾ ਜਾ ਕੇ ਵੀਰੇ ਕੈਸਟਾਂ ਪੂਰੀਆਂ ਧਰਮਪ੍ਰੀਤ ਦੀ ਭਰਾ ਕੇ ਲੈ ਕੇ ਆਉਂਦਾ ਰਿਹਾ ਇਹ।
ਚਲੋ ਸੁਣਾ ਦਿਓ ਇੱਕ ਪੈਰਾ ਹੀ ਸੁਣਾ ਦਿਓ। ਚਲੋ ਹੌਂਕਾ ਜਿਹਾ ਲੈ ਕੇ ਆਉਂਦੀ।
ਇੱਕ ਮਾੜੀ ਦੱਸ ਦੇ, ਉਹਦੀ ਆਵਾਜ਼ ਹੀ ਕੱਢ ਕੇ ਦੱਸ ਦੇ ਵੀ ਧਰਮਪ੍ਰੀਤ ਕੌਣ ਹੈ।
ਨਾ ਬਸ ਕੋਈ ਨੀ। ਕਿਵੇਂ ਤੂੰ ਕੱਢ, ਮੈਨੂੰ ਨਹੀਂ ਆਉਂਦੀ ਨਹੀਂ ਕੱਢਣੀ, ਉਹ ਤਾਂ ਬੜਾ ਜ਼ੋਰ ਨਾਲ ਗਾਉਂਦਾ ਸੀ।
ਚਲੋ ਸੁਣਾ ਦਿਓ। ਚਲੋ ਤੁਸੀਂ ਆਪਦਾ ਘੱਟ ਜ਼ੋਰ ਲਾ ਕੇ ਗਾ ਦਿਓ, ਗਾ ਦਿਓ।
ਨਾ ਬਸ
ਲੈ ਆਉਣ ਆਉਣ ਦੋ, ਐ ਨਾ ਕਹੋ ਗਾਣਾ।
ਸੁਣਾ ਦੇ ਇੱਕ
ਕਿਹੜਾ ਸੀਗਾ ਹੁਣ ਤਾਂ ਕੋਈ ਟੁੱਟੇ ਦਿਲ ਨਹੀਂ ਜੁੜਦੇ ਅੜੀਏ ਤੋੜੀ ਨਾ।
ਨਹੀਂ ਨਹੀਂ, ਹਿਚਕਾ ਹਿਚਕੀ ਲੈਂਦਾ ਜੀ ਉਹ।
ਹਿਚਕੀ ਤਾਂ ਬਹੁਤ ਲੈਂਦਾ ਸੀ, ਉਹਦੀ ਤਾਂ ਇੱਥੇ ਇੱਕ ਨਾੜ ਖੜ ਜਾਂਦੀ ਸੀ, ਇੰਨੀ ਨਹੀਂ ਬਾਜ਼ ਬਣਦੀ ਸਾਡੀ।
ਕੀ ਨਾਮ ਹੈ ਵੀਰੇ?
ਗੁਰਵਿੰਦਰ ਸਿੰਘ ਦਿਓਲ।
ਬਾਈ ਤੁਸੀਂ ਕੀ ਕਰਦੇ ਹੋ?
ਮੈਂ ਬਾਈ ਕਬੂਤਰ ਕਬਾਤਰ ਰੱਖਿਆ, ਘੋੜੀਆਂ ਗਾੜੀਆਂ ਰੱਖੀਆਂ ਨੇ। ਹਾਂ ਬਾਈ।
ਕਬੂਤਰਾਂ ਦਾ ਸ਼ੌਕ?
ਹਾਂ ਵੀਰੇ, ਫੁੱਲ।
ਬਾਜੀ ਬੁੱਝੀ ਜਾਂਦੇ ਫਿਰ?
ਹਾਂ ਹਾਂ, ਛੱਡਦੇ ਆ ਬਾਈ।
ਸਭ ਤੋਂ ਵੱਧ ਬਾਜੀ ਕਿਹੜੀ ਜਿੱਤੀ ਫਿਰ?
ਕੋਈ ਵੀ ਨਹੀਂ ਜਿੱਤੇ ਵੀਰੇ।
ਕੋਈ ਵੀ ਨਹੀਂ ਜਿੱਤੇ?
ਨਵੇਂ ਨਵੇਂ ਰੱਖਿਆ ਜੀ। ਕਾਹਦਾ ਟਾਈਮ ਹੋ ਗਿਆ ਬਾਈ, ਜਿੱਤੇ ਜੁੱਤੇ ਨਹੀਂ ਹੈਗੇ, ਉਹੀ ਸ਼ੌਂਕ ਹੀ ਪੂਰਾ ਕਰਦੇ ਆ ਯਾਰ। ਇਹ ਚਾਚਾ ਮੇਰਾ, ਇਹਨੂੰ ਦੇਖ ਕੇ ਅਸੀਂ ਕੁੱਤੇ ਕੱਤੇ ਵੀ ਰੱਖੇ ਫਿਰ।
ਅੱਛਾ।
ਹਾਂ ਬਾਈ।
ਕਬੂਤਰ ਤੋਂ ਕੁੱਤੇ ਤੱਕ ਪਹੁੰਚ ਗਏ, ਚਲੋ ਵਧੀਆ ਗੱਲ।
ਹਾਂ।
ਮਾਤਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੇਟੇ।
ਮਾਤਾ ਜੀ ਕੀ ਨਾਮ ਹੈ ਜੀ?
ਪਰਮਜੀਤ।
ਠੀਕ ਹੈ ਮਾਤਾ ਜੀ, ਕਿੱਦਾਂ ਰਹੀ ਜ਼ਿੰਦਗੀ?
ਬਹੁਤ ਵਧੀਆ ਜੀ। ਹਾਂ ਵਧੀਆ ਬੇਟੇ, ਜੋ ਜਾਈਏ।
ਠੀਕ ਹੈ ਜੀ। ਠੀਕ ਹੈ ਮਾਤਾ ਜੀ, ਕੋਈ ਪਿੰਡ ਦੀ ਯਾਦ ਜਦੋਂ ਤੁਸੀਂ ਵਿਆਹ ਕੇ ਉਰੇ ਆਏ, ਉਹ ਯਾਦ ਸਾਡੇ ਨਾਲ ਸਾਂਝੀ ਕਰੋ।
ਯਾਦ ਹੁਣ ਸਾਰਾ ਕੁਛ, ਉਮਰ ਵੱਡੀ ਹੋ ਗਈ, ਹੁਣ ਭੁੱਲੇ ਫਿਰਦੇ ਸਾਰਾ ਕੁਛ, ਕੁਛ ਖਿਆਲ ਜੇ ਨਹੀਂ ਹੈਗਾ।
ਨਹੀਂ ਮਾਤਾ।
ਤਾਂ ਅੱਗੇ ਕਹਿੰਦੇ ਮੈਂ ਕਿਹਾ ਤਾਂ ਕੁਛ ਆਉਂਦਾ ਵੀ ਨਹੀਂ ਹੈਗਾ।
ਠੀਕ ਹੈ। ਅੱਛਾ, ਨਹੀਂ ਨਹੀਂ ਕੋਈ ਨਾ ਮਾਤਾ ਜੀ, ਲੱਗ।
ਹਾਂ।
ਠੀਕ ਹੈ ਜੀ।
ਹਾਂ, ਹੋਰ ਜੇ ਗੀਤ ਗੂਤ ਸੁਣਨਾ ਬੁੜੀਆਂ ਕੋਲ ਜੇ ਕੁਛ ਹੁੰਦਾ।
ਬੁੜੀਆਂ ਕੋਲ ਗੀਤ ਹੀ ਸੁਣਨਾ ਮੈਂ, ਬੀਬੀਆਂ ਕੋਲ ਸਾਰੀਆਂ ਕੋਲ। ਮਾਤਾ ਫਿਰ ਸਭ ਤੋਂ ਰੌਣਕੀ ਬੀਬੀ ਕਿਹੜੀ ਆ? ਜਿਵੇਂ ਵਿਆਹ ਸ਼ਾਦੀਆਂ ਹੁੰਦੀਆਂ ਨੇ, ਉਹ ਤੋਂ ਰੌਣਕੀ।
ਨਹੀਂ ਨਹੀਂ ਵੀਰੇ, ਮੈਂ ਨਹੀਂ ਹੈਗੀ, ਇਹ ਬੈਠੇ ਨੇ ਸਿਆਣੇ ਬੰਦੇ।
ਨਹੀਂ ਸਿਆਣੇ ਬੰਦੇ। ਹਾਂਜੀ।
ਮੈਂ ਕਿਹਾ ਭੂਆ ਜੀ ਤਾਂ ਜੂੰ ਹੀ ਜਵਾਬ ਦੇਗੀ।
ਭੂਆ ਜੀ ਜਵਾਬ ਦੇਗੀ। ਚਲੋ ਸਾਡੀ ਭੂਆ ਹੀ ਹੈ। ਭੂਆ ਸੁਣਾਓ ਫਿਰ ਕੋਈ ਗਾਣਾ ਗੁਣਾ ਸੁਣਾਓ ਫਿਰ।
ਹਾਂ ਵੀਰੇ, ਨਹੀਂ ਮੈਨੂੰ ਗਾਣਾ ਨਹੀਂ।
ਹਾਂਜੀ, ਕੋਈ ਪਿੰਡ ਦੀ ਗੱਲ ਸੁਣਾ ਦਿਓ।
ਪਿੰਡ ਦੀ ਗੱਲ ਵੀਰੇ ਸਾਰੇ।
ਆ ਜਿਹੜਾ ਤੁਹਾਡਾ ਭਤੀਜਾ ਆਉਂਦਾ ਫਿਰ ਇਹ ਕਿੰਨਾ ਕੁ ਸ਼ਰਾਰਤੀ ਆ?
ਇਹ ਬਾਹਲਾ ਸ਼ਰਾਰਤੀ ਆ, ਹੁਣ ਤੁਹਾਡੇ ਸਾਹਮਣੇ ਹੀ ਆ।
ਫਿਰ ਫਿਰ ਭਤੀਜੇ ਦੇ ਕੰਨ ਕੁੰਨ ਮਰੋੜਦੇ ਕਿ ਨਹੀਂ ਮਰੋੜਦੇ?
ਨਾ।
ਪਹਿਲਾਂ ਛੋਟੇ ਹੁੰਦੇ ਮਰੋੜੇ ਹੋਏ?
ਨਾ ਵੀਰੇ, ਮੈਂ ਹੈ ਨਹੀਂ ਸੀ ਇੱਥੇ ਜਦੋਂ ਇਹਨਾਂ ਦਾ ਵਿਆਹ ਹੋਇਆ।
ਅੱਛਾ, ਉਹ ਤੁਸੀਂ ਕਿੱਥੇ ਸੀ ਉਦੋਂ?
ਮੈਂ ਬਾਹਰ ਸੀ।
ਕਿਹੜੇ ਕਿਹੜੇ ਕੰਟਰੀ ਨੂੰ?
ਸਿੰਗਾਪੁਰ।
ਹਾਂਜੀ, ਠੀਕ ਹੈ।
ਸਿੰਗਾਪੁਰ।
ਮਾਤਾ ਸਿੰਗਾਪੁਰ ਵਧੀਆ ਲੱਗਦਾ ਜਾਂ ਪਿੰਡ ਵਧੀਆ ਲੱਗਦਾ?
ਬਾਹਰਲਾ ਮੁਲਕ।
ਕਿਉਂ ਪਿੰਡ ਕਿਉਂ ਨਹੀਂ?
ਪਿੰਡ 'ਚ ਹੈ ਹੀ ਨਹੀਂ, ਠੱਗੀਆਂ ਠੋਰੀਆਂ।
ਹਾਂ ਠੀਕ ਹੈ ਬੀਬੀ। ਫਿਰ ਸਭ ਤੋਂ ਵੱਧ ਚਲੋ ਇਹ ਦੱਸੋ, ਤੁਸੀਂ ਤਾਂ ਨਹੀਂ ਬੋਲੀਆਂ ਬੋਲੀਆਂ ਕਿਹੜੀ ਬੀਬੀ ਪਾਉਂਦੀ ਆ?
ਨਹੀਂ ਵੀਰੇ, ਹੁਣ ਯਾਦ ਨਹੀਂ ਰਹਿੰਦੀ।
ਤੁਸੀਂ ਨਹੀਂ ਪਾਉਂਦੇ, ਹੋਰ ਕਿਹੜੀ ਪਾਉਂਦੀ ਹੈ ਦੱਸੋ?
ਇੱਧਰ ਹਰਾ ਜੀ। ਨਹੀਂ ਕੋਈ ਨਹੀਂ।
ਇਹ ਉਹ ਸਾਰੀਆਂ ਬੀਬੀਆਂ ਤੁਹਾਡੇ ਵੱਲ ਉਂਗਲਾਂ ਕਰਦੀਆਂ ਨੇ।
ਮੈਂ ਤਾਂ ਗੀਤ ਆਉਂਦਾ, ਗੀਤ ਸੁਣਾ ਦਿੰਦੀ ਹਾਂ।
ਗੀਤ ਸੁਣਾ ਦੇ, ਗੀਤ ਸੁਣਾ ਦਿਓ।
ਵੀਰਾ ਵੇ ਵੇ ਭੈਣ ਮਿਲਣੇ ਨੂੰ ਆਈ, ਵੇ ਭੈਣ ਮਿਲਣੇ ਨੂੰ ਆਈ, ਵਿਹੜੇ ਪਲੰਗ ਵਸਾਈ ਵੇ, ਵੇ ਮੇਰੀ ਅੰਮਾ ਦਾ ਜਾਇਆ, ਵੇ ਮੇਰੀ ਅੰਮਾ ਦਾ ਜਾਇਆ, ਤੂੰ ਜਾੜੀ ਬਾਬਲ ਦੀ ਲਾਈ ਵੇ।
ਚਲੋ ਮਾਤਾ ਜੀ ਪਾਓ ਫਿਰ।
ਅੱਗੇ ਤਾਂ ਭੈਣਾਂ ਨੂੰ ਭਾਈ ਲੈਣ ਆਉਂਦੇ ਸੀ, ਅੱਗੇ ਤਾਂ ਭੈਣਾਂ ਨੂੰ ਭਾਈ ਲੈਣ ਆਉਂਦੇ ਸੀ, ਹੁਣ ਕਿਉਂ ਆਉਂਦੇ ਨਾਈ ਵੇ ਮੁਖ ਮੋੜ ਗਏ, ਭੈਣਾਂ ਨਾਲੋਂ ਭਾਈ ਨੀ ਮੁਖ ਮੋੜ ਗਏ, ਭੈਣਾਂ ਨਾਲੋਂ ਭਾਈ।
ਦੇ ਕਣਕ ਤੇ ਛੋਲਿਆਂ ਦਾ ਖੇਤ ਹੌਲੀ ਹੌਲੀ ਨਿਸਰ ਗਿਆ। ਬਾਬੁਲ ਧਰਮੀ ਦਾ ਦੇਸ ਹੌਲੀ ਹੌਲੀ ਵਿਸੜ ਗਿਆ। ਮਾਏ ਬੋਲ ਬੋਲ ਨਾ ਬੋਲ, ਅਸਾਂ ਤੇਰੇ ਨਾਮਾਂਗੇ। ਬਾਬੁਲ ਧਰਮੀ ਦਾ ਦੇਸ ਕਦੇ ਫੇਰਾ ਪਾ ਜਾਵਾਂਗੇ।
ਲੋ ਜੀ, ਇਸ ਪਿੰਡ ਤਾਂ ਲਾ ਲਈਆਂ ਰੌਣਕਾਂ, ਹੁਣ ਵੱਧਦੇ ਹਾਂ ਅਗਲੇ ਪਿੰਡ ਵੱਲ। ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ। ਕੈਮਰਾਮੈਨ ਤਜਿੰਦਰ ਦੇ ਨਾਲ ਹਾਕਮ ਸਿੰਘ ਅਹਿਮਦਗੜੀਆ, ਪਿੰਡ ਰੰਗੂਵਾਲ।